ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਪਹੁੰਚ ਗਏ ਤੇ ਸੂਰਜਮੁਖੀ ਵਾਲੇ ਏਰੀਏ ਦੇ ਵਿੱਚ, ਜਿੱਥੇ ਮੰਨ ਲਓ ਸੂਰਜਮੁਖੀ ਵੱਢਣੀ ਤੀ ਹਨਾ, ਕਦੇ ਵੱਢੀ ਹੈ ਨਹੀਂ ਤੀ ਬਾਈ। ਫਸਟ ਟਾਈਮ ਅੱਜ ਜਿਹੜਾ ਮਹੂਰਤ ਆ ਨਾ ਵੀ ਆਪਾਂ ਮਸ਼ੀਨ ਚਲਾਈ ਆ। ਇਹ ਏਰੀਏ ਦੇ ਵਿੱਚ ਨਾ ਦੂਜੀਆਂ ਮਸ਼ੀਨਾਂ ਤਾਂ ਹੈਗੀਆਂ ਤੀਆਂ, ਪਰ ਮੱਕੀ ਵਾਲੀ ਕਟਰ ਦੀ ਡਿਮਾਂਡ ਕਰਦੇ ਤੇ ਜਿਹੜੇ ਵੀਰ ਕੋਲੇ ਆਪਾਂ ਆਏ ਆ ਹਨਾ, ਉਹਦੇ ਕੋਲ ਵੀ ਆਪਦੀ ਪ੍ਰੀਤ ਮਸ਼ੀਨ ਆ। ਬਾਕੀ ਬਾਬੇ ਦੀ ਕਿਰਪਾ ਨਾਲ ਹਨਾ ਅੱਜ ਗੇੜਾ ਲਾਤਾ ਵੀ ਸੂਰਜਮੁਖੀ ਵੀ ਵੱਢ ਕੇ ਦੇਖ ਲਈ ਹਨਾ ਕਟਰ ਨਾਲ। ਜਿਵੇਂ ਮੱਕੀ ਦੇ ਵਿੱਚ ਬਾਈ ਹਨਾ ਮਾੜੀ ਮੋਟੀ ਛੱਲੀ ਰਹਿ ਜਾਂਦੀ ਆ, ਉਹ ਚੱਕਣੀ ਪੈਂਦੀ ਆ। ਜਾਣੀ ਇਹਦਾ ਥੋੜ੍ਹਾ ਜਿਹਾ ਐਂ ਵੀ ਫੁੱਲ ਜਿਹੜਾ ਥੱਲੇ ਜ਼ਿਆਦਾ ਝੁਕਿਆ ਹੋਇਆ, ਥੱਲੇ ਤੇ ਵੱਢਦੇ ਆ ਤਾਂ ਸਿਆੜ ਚੋਕ ਹੁੰਦਾ, ਉੱਪਰ ਤੇ ਵੱਢਦੇ ਆ ਤਾਂ ਮਾੜਾ ਮੋਟਾ ਫੁੱਲ ਆ ਜਿਹੜਾ ਉਹ ਰਹੂਗਾ। ਇਹਨਾਂ ਨੂੰ ਦੱਸਤਾ ਨਾ ਵੀ ਦੋ ਬੰਦੇ ਜਿਹੜੇ ਲੇਬਰ ਦੇ ਆ, ਤੁਸੀਂ ਕਰੇ ਖੇਤ ਵਾਲੇ ਨੂੰ ਕਹਿ ਦਿਆ ਕਰੋ ਵੀ ਆਪਣੇ ਕਰਕੇ ਰੱਖੂਗਾ ਹਨਾ। ਬਾਕੀ ਜੰਗਲ ਦੇ ਮੰਗਲ ਲਾਤੀ ਇੱਥੇ ਵੀ, ਆਹ ਲਾ ਲਿਆ ਡੇਰਾ, ਆਹ ਰੱਖਤਾ ਸਕੰਜਾ ਲਿਆ ਕੇ, ਇਹ ਆਹ ਰੱਖਤਾ ਜੀ ਮੰਜਾ, ਆਹ ਲਾ ਲਿਆ ਟਰਾਲਾ, ਆਹ ਮੋਟਰ ਤੇ ਡੇਰਾ ਲਾ ਲਿਆ ਜੰਗਲ ਦੇ ਵਿੱਚ। ਮੰਗਲ ਕਹਿੰਦੇ ਲਾਤੀ ਵੀ ਸ਼ੇਰਾਂ ਨੇ ਫੇਰ ਆ ਕੇ ਹਨਾ। ਮੋਟਰਸਾਈਕਲ ਲਿਆਂਦਾ ਤਾਂ ਮੈਂ ਕਿਹਾ ਚੱਲ ਐਂ ਵੀ ਲੋੜ ਲੂੜ ਪੈਂਦੀ ਹੈ ਨਾ ਮਗਰ ਤੇ ਪਿੱਛੇ ਤੇ। ਬਾਕੀ ਐਂ ਵੀ ਰਾਜੂ ਪਹੁੰਚ ਗਿਆ ਤਾ ਕੱਲ੍ਹ, ਰਾਜੂ ਨੂੰ ਕੱਲ੍ਹ ਕਿਹਾ ਤਾ, ਮੈਂ ਕਿਹਾ ਆ ਜਾ ਇੱਕ ਅੱਜ ਸਵੇਰੇ ਸਾਝਰੇ ਰਾਜੂ ਪਹੁੰਚ ਗਿਆ ਤਾ। ਪਹੁੰਚਣ ਦੇ ਬਾਅਦ ਦੋ ਬੰਦੇ ਯੂਪੀ ਵਾਲੇ ਹੈਗੇ ਆ, ਰਾਜੂ ਹੋ ਗਿਆ ਹਨਾ। ਚਲੋ ਵਧੀਆ ਆਪਣਾ ਸਟਾਫ ਮੈਂਬਰ ਆ ਜਿਹੜੇ ਇਹ ਮੱਕੀ ਵਾਸਤੇ ਯਾਰ ਸੂਰਜਮੁਖੀ ਵਾਸਤੇ ਨਾ ਵੀ ਵਧੀਆ ਰੈਡੀ ਹੋ ਗਏ। ਹੁਣ ਇਹ ਤਿੰਨੇ ਜਣੇ ਮੱਕੀ ਦਾ ਸੀਜ਼ਨ ਆ, ਸੂਰਜਮੁਖੀ ਦਾ ਲਾਉਣਗੇ ਸਾਰਾ ਹਨਾ। ਬਾਕੀ ਕੱਲ੍ਹ ਕਟਰ ਦਾ ਵੱਢ ਵਢਾਈਆ ਹੋਣਾ ਕਰਨਾ ਹੀ ਪੈ ਗਿਆ, ਜਿਹੜਾ ਆਪਾਂ ਨੂੰ ਮੰਨ ਲਓ ਦਸ਼ਮੇਸ਼ ਦੇ ਵਿੱਚ ਪਾਉਂਦੇ ਸੀ ਨਾ ਕੰਨਾਂ ਦੇ ਵਿੱਚ। ਬਾਕੀ ਉਹ ਫੀਟਰ ਸਾਰਾ ਹੈ ਤਾਂ ਸੇਮ ਤਾਂ, ਬਸ ਥੋੜ੍ਹਾ ਜਿਹਾ ਇਹ ਫਰਕ ਪੈ ਗਿਆ ਤਾਂ, ਫਰਕ ਇਹ ਪੈ ਗਿਆ ਜਿਹੜਾ ਉਹਦਾ ਦਸ਼ਮੇਸ਼ ਦਾ ਫੀਟਰ ਆਪਣੀ ਦਾ ਹਨਾ, ਪੁਰਾਣਾ ਮਾਡਲ ਆ ਬਾਈ, ਉਹਦੀ ਫੀਟਰ ਦੀ ਚੌੜਾਈ ਹੈ ਜਿਹੜੀ ਫੀਟਰ ਦਾ ਮੂੰਹ ਤਾਂ ਕਟਰ ਦਾ, ਉਹ 51 ਇੰਚ ਦਾ, ਜਿਹੜਾ ਕਰਤਾਰ ਦਾ ਮੂੰਹ ਆ ਹੁਣ ਨਵੇਂ ਮਾਡਲ ਦੇ ਵਿੱਚ ਇਹ ਹੈਗਾ 53 ਇੰਚ ਦਾ। ਬਸ ਉਹ ਫਰਕ ਕਰਕੇ ਥੋੜ੍ਹਾ ਜਿਹਾ ਪਟਾ ਕੇ ਆਪਰੇਸ਼ਨ ਆ ਜਿਹੜੇ ਜਿਨ੍ਹਾਂ ਦੇ ਮਹਾਂ ਪਿੰਨਾਂ ਪਾਉਂਦੇ ਆ ਆਪਾਂ, ਉਹ ਪਟਾ ਕੇ ਸਿੱਟ ਤੇ ਕੰਪਨੀ ਦੇ ਵਿੱਚੋਂ ਨਵੇਂ ਉਹਨਾਂ ਗਗਨਵੀਰ ਨੇ ਆਪਣੇ ਨੇ ਭੇਜ ਤੇ, ਤੇ ਭੇਜਣ ਤੋਂ ਬਾਅਦ ਜਿਹੜੇ ਆ ਨਾ ਆਪਾਂ ਵੈਲਡਿੰਗ ਕਰੇ, ਕਰਨੇ ਤੋਂ ਬਾਅਦ ਹਜੇ ਵੀ ਪ੍ਰੋਸੈਸ ਰਹਿ ਗਿਆ, ਕਾਹਲੀ ਕਾਹਲੀ ਦੇ ਵਿੱਚ ਹੀ ਲੈ ਕੇ ਆਏ ਆ। ਆਹ ਹਜੇ ਰਹਿੰਦਾ ਉੱਪਰ ਵਾਲਾ ਪਾਰਟ ਜਿਹੜਾ ਚੈਨ ਦੇ ਉੱਪਰ ਲੱਗਿਆ ਫੀਟਰ ਵਾਲੀ ਦੇ, ਇਹ ਹਜੇ ਰਹਿੰਦਾ। ਰਹਿਣ ਤੋਂ ਬਾਅਦ ਹੁਣ ਇਹਦੀ ਜ਼ਿਆਦਾ ਵੱਢੇ ਤੇ ਹਨਾ ਇੱਥੇ, ਚਲੋ ਅੱਜ ਚੈੱਕ ਹੀ ਕਰਨੀ ਸੀ, ਮੈਂ ਚੈੱਕ ਕਰਨੇ ਵਾਸਤੇ ਹੀ ਆਇਆ ਤਾਂ ਨਾਲ। ਵੈਸੇ ਰਾਜੂ ਮਸ਼ੀਨ ਤਾਂ ਲਿਆਇਆ, ਤੈਨੂੰ ਦੱਸਤਾ ਤਾਂ ਵੀ ਕਿੱਥੇ ਲੈ ਕੇ ਜਾਣੀ ਆ। ਫਿਰ ਮੈਂ ਔਰ ਬਹਾਦਰ ਚਾਚਾ ਜਿਹੜਾ ਆਪਣੇ ਨਾਲ ਐਮਪੀ 'ਚ ਬਾਈ ਰੋਟੀਆਂ ਪਕਾ ਤੜਕੇ ਲਾ ਕੇ ਖਿਲਾਉਂਦਾ, ਉਹ ਚਾਚਾ ਲਿਆਂਦਾ ਨਾਲ। ਵੀ ਕੰਮ ਕੱਲ੍ਹ ਕਰਦੇ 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 ਬਾਈ ਬਹੁਤ ਦੇਰ ਹੋ ਗਈ ਤੀ, ਹੋ ਗਈ। ਫਿਰ ਉਹ ਤੋਂ ਬਾਅਦ ਅੱਖਾਂ ਦੇ ਵਿੱਚ ਹਿਸਾਬ ਲਾ ਲਓ ਵੀ ਕੱਲ੍ਹ ਦੀ ਵੈਲਡਿੰਗ ਪਈ ਹੋਈ ਆ। ਰਾਤ ਮੈਂ 2-2:30 ਵਜੇ ਇੰਨਾ ਤੰਗ ਹੋਇਆ ਜਾ ਕੇ, ਝਰਨੇ ਬਣਾਏ, ਝਰਨੇ ਆਪੇ ਬਣਾ ਕੇ ਪਾਏ ਝਰਨੇ। ਇੱਕ ਦੋ ਬੰਦਿਆਂ ਨੂੰ ਪੁੱਛਿਆ, ਕਹਿੰਦੇ ਨਹੀਂ ਯਾਰ ਸਾਡੇ ਕੋਲ ਟਾਈਮ ਨਹੀਂ। ਤੁਹਾਨੂੰ ਪਤਾ ਨਾ ਬਾਈ, ਜਿਹਦੇ ਕੋਲ ਆਪਾਂ ਪੱਕਾ ਕੰਮ ਕਰਾਉਂਦੇ ਹੋਈਏ। ਕਟਰ ਦਾ ਕੰਮ ਵੀ ਬਾਈ ਆਪਣਾ ਸੇਵਕ ਆ ਨਾ, ਸੇਵਕ ਭਾਰਤੋਂ ਵਾਲਾ, ਉਹ ਕਰ ਗਿਆ ਤਾ। ਉਹਦੇ ਬਾਅਦ ਫਿਰ ਜਿਹੜੇ ਝਰਨਿਆਂ ਦਾ ਕੰਮ ਤਾਂ ਉਹ ਫਿਰ ਆਪੇ ਕਰਨਾ ਪਿਆ, ਵਧੀਆ ਬਣਾ ਕੇ ਪਾ ਲਏ। ਬਾਕੀ ਹੁਣ ਚੱਲਦੀ ਆ, ਉਹ ਕੱਢਿਆ ਪਹਿਲਾ ਟੈਂਕਾ ਜੇ, ਬਾਕੀ ਦੇਖਦੇ ਆ ਕੀ ਕਹਿੰਦੇ ਆ, ਰਾਜੂ ਹੁਣੀ ਪੁੱਛਦੇ ਆ।
ਫਸਟ ਟਾਈਮ ਚਲਾਈ ਆ ਨਾ ਇਹ ਜਾਣੀ ਕਟਰ, ਅੱਗੇ ਜਾਣੀ ਸੁਣੀਦਾ ਤਾਂ ਹਨਾ ਵੀ ਕਟਰ ਆ ਜਿਹੜੇ ਇਹ, ਜਿਵੇਂ ਖੋਜ ਵੀ ਗਾਹਾਂ ਨੂੰ ਕਰਾਂਗੇ, ਜਿਵੇਂ ਹੁਣ ਚੱਲੇ ਤੇ ਹਨਾ, ਹੌਲੀ ਹੌਲੀ ਵਿੱਚ ਪਤਾ ਲੱਗਦਾ। ਬਾਕੀ ਮੱਕੀ ਮੁੱਕੀ ਤਾਂ ਤੁਹਾਨੂੰ ਪਤਾ ਹੀ ਵੱਢਦੇ ਹੀ ਆ, ਦੇਖਦੇ ਆ ਕੀ। ਪਹਿਲਾ ਟੈਂਕਾ ਜਿਹੜਾ ਨਾ ਕੱਢਤਾ, ਬਾਕੀ ਇਹ ਹੋਰ ਚਾਚਾ।
ਵਧੀਆ, ਵਧੀਆ।
ਕਿਵੇਂ ਆ? ਬੜੀ ਦਾੜ੍ਹੀ ਦੂੜੀ ਕਾਲੀ ਕਰੀ ਫਿਰਦਾ।
ਕਰੀਏ, ਕਰਨੀ ਪੈਂਦੀ ਆ।
ਹਾਂ, ਕਿਵੇਂ ਆ, ਮਾਲ ਸਾਫ਼ ਨਿਕਲਿਆ?
ਬਹੁਤ ਵਧੀਆ।
ਹੈਂ?
ਵਧੀਆ, ਵਧੀਆ।
ਵਧੀਆ ਨਿਕਲਿਆ। ਬਾਪਾ ਚੈੱਕ ਹੀ ਕਰਨ ਆਏ ਤੇ ਇਹ, ਬਾਕੀ ਤਾਂ ਰਾਜੂ ਨੇ ਦੱਬੀ ਫਿਰੀ ਜਾਣਾ, ਹੈ ਕਿ ਨਹੀਂ? ਆਹੀ ਦੇਖਣ ਆਏ ਤੇ ਆਪਾਂ, ਮੈਂ ਕਿਹਾ ਚੱਲ ਦੇਖ ਆਉਂਦੇ ਜਾ ਕੇ।
ਵਧੀਆ, ਵਧੀਆ, ਠੀਕ ਆ।
ਹਾਂ, ਹਾਂ ਬੱਜੀ, ਕਿਵੇਂ ਆ?
ਵਧੀਆ।
ਵਧੀਆ ਚੱਲਦੀ ਆ?
ਹਾਂਜੀ, ਹਾਂਜੀ।
ਸਫਾਈ ਆ ਪੂਰੀ?
ਪੂਰੀ।
ਇੱਕ ਸਿਆੜ ਰੁਕਦਾ, ਇਹ ਦੇਖਣਾ ਵੀ ਕਾਹਤੇ ਰੁਕਦਾ। ਉਹ ਉਹਦੇ ਚੈਨ ਵਾਲਾ ਟਾਪਾ ਸਾਹਮਣੇ ਨਹੀਂ, ਉਹ ਟਾਪਾ ਜਿਹਾ ਲੱਗ ਜੂ ਨਾ, ਚੈਨ ਫਿਰ ਲੁਕ ਜਾਂਦੀ ਆ। ਉਹ ਐ ਵਧੀਆ ਠੀਕ, ਖੇਤ ਵਾਲਾ ਕਹਿੰਦਾ ਸਵੇਰੇ ਲੇਬਰ ਲਿਆਉਂਗਾ ਦੋ ਬੰਦੇ।
ਵਧੀਆ, ਫੁੱਲ ਗਿਰਦਾ ਨਾ ਉਹਦੇ ਕਰਕੇ।
ਹਾਂ, ਦੋ ਬੰਦੇ ਸਵੇਰੇ ਲੇਬਰ ਤੇ ਲਿਆਊਗਾ ਇਹ। ਉਹਦੇ ਲਿਆਉਣਗਾ ਫੇਰ ਇਹ ਨਾਲੇ ਤਾਂ ਨਾਲ ਦੀ ਨਾਲ ਚੱਕੀ ਜਾਊ, ਨਹੀਂ ਰਾਤ ਨੂੰ ਲੋਕਾਂ ਨੇ ਚੁਗ ਲੈਣੇ ਕੱਲ੍ਹ ਹੁੰਦੇ ਨੇ, ਹੈ ਕਿ ਨਹੀਂ? ਜਿਵੇਂ ਮੱਕੀ ਦੇ ਵਿੱਚ ਰਾਹ ਬਣਾਉਣਾ ਪੈਂਦਾ, ਬਸ ਉਹੀ ਸਿਸਟਮ ਆ ਸਾਰਾ, ਹਨਾ ਵੀ। ਬਾਕੀ ਫੋਰ ਵੀਲ ਦਾ ਬੜਾ ਨਜ਼ਾਰਾ ਬੈਡਾਂ ਤੇ, ਇਹ ਮਸ਼ੀਨ ਜਮਾਂ ਹੀ ਨੀ ਟੱਪਦੀ ਹੈਗੀ ਬੜੇ ਟਾਇਰਾਂ ਕਰਕੇ। ਬਸ। ਬਿਜਾਈ ਮੱਕੀ ਦੇ ਵਿੱਚ, ਮੱਕੀ ਵਾਂਗੂ ਹੋਈ ਹੋਈ ਹੈ ਨਾ, ਬੈਡਾਂ ਤੇ ਹੋਈ ਹੋਈ, ਉਹੀ ਮਸ਼ੀਨ ਗਈ ਹੋਈ ਹੋਈ ਆ, ਉਨਾ ਹੀ ਗੈਪ ਆ ਜਿੰਨਾ ਆਪਣੇ ਮੱਕੀ ਦੇ ਵਿੱਚ ਹੁੰਦਾ ਆ, ਇੰਨਾ ਹੀ ਗੈਪ ਆ। ਬਾਕੀ ਪਿੱਛੇ ਤਾਂ ਬਾਈ ਕੀ ਆਉਣਾ, ਇਹ ਸਾਫ਼ ਹੀ ਕਰਦੀ ਜਾਂਦੀ ਆ, ਵਿੱਚ ਤੇ ਦਾਣਾ ਕੱਢਦੀ ਜਾਂਦੀ ਆ। ਆਹ ਦੇਖੋ, ਪਰ ਹੈ ਗਿੱਲੀ ਆ, ਗਾਰੇ ਵਰਗੀ ਪਈ ਆ। ਵਿੱਚ ਤੇ ਮਾਲ ਕੱਢਦੀ ਜਾਂਦੀ ਆ ਦਾਣੇ, ਪਿੱਛੇ ਛੱਡਦੀ ਜਾਂਦੀ ਆ। ਜਿਕਣਾ ਮਾੜਾ ਮੋਟਾ ਟੇਢਾ ਟੂਢਾ ਹੋਇਆ ਨਾ ਜਿੱਥੇ ਫੁੱਲ, ਉਹ ਫੁੱਲੇ ਰਹਿੰਦਾ, ਨਹੀਂ ਤਾਂ ਮੈਂ ਕਹਿੰਦਾ ਵੀ ਮੱਕੀ ਨਾਲੋਂ ਵੀ ਵੱਧ ਕਾਮਯਾਬ ਆ ਸੂਰਜਮੁਖੀ ਦੇ ਕਟਰ। ਆਹ ਦੇ ਜਿਵੇਂ ਆਹ ਫੁੱਲ ਪਿਆ, ਇਹ ਨਹੀਂ ਇਹਨੇ ਚੱਕਣਾ ਬਸ। ਪਿੱਛੇ ਤਾਂ ਪੀਣੇ ਕਰਦੀ ਜਾਂਦੀ ਆ, ਐਨ ਭੋਰਦੀ ਜਾਂਦੀ ਆ ਨਾ। ਪਹਿਲਾਂ ਮੈਨੂੰ ਐਂ ਤਾਂ ਮਖਾਂ ਯਾਰ ਪਤਾ ਨਹੀਂ ਮੱਕੀ ਵਾਲੀ ਸੈਟਿੰਗ ਤੇ ਹੀ ਚਲਾਤੀ। ਆਹ ਸੁੱਕਾ ਫੁੱਲ ਆ ਬਾਈ, ਜੇ ਸੁੱਕੇ ਫੁੱਲ ਹੋਣ ਨਾ ਫੇਰ ਮੰਨ ਲਓ ਵੱਧ ਸਫਾਈ ਆਵੇ, ਕਿਉਂ ਆਹ ਫੁੱਲ ਟੁੱਟਦਾ ਨਹੀਂ ਫੇਰ। ਹੁਣ ਫੁੱਲ ਦਾ ਟੋਟਾ ਹੁੰਦਾ ਜ਼ਿਆਦਾ।
ਇਹਦੇ ਵਿੱਚ ਮਾਲ ਕੱਢਿਆ ਚਾਚਾ? ਆਹ ਕੱਢਿਆ ਬਾਈ ਦਾ ਟੈਂਕ, ਆਹ ਕੱਢਿਆ। ਪੱਖੇ ਦੀ ਪੁਲੀ ਚਾਚਾ ਬਹੁਤ ਛੋਟੀ ਹੈ, ਫੇਰ ਵੀ ਦਿਲਾਂ ਵਿੱਚ ਫੁੱਲ ਜਾਏ, ਗਿੱਲੇ ਕਰਕੇ ਆਉਂਦਾ ਹਨਾ।
ਇਹ ਤਾਂ ਉਡਾਉਣੀ ਪੈਂਦੀ ਹੈ ਸੁਕਾ ਕੇ।
ਹੈਂ?
ਇਹਦਾ ਸੁਕਾ ਕੇ ਪੱਖਾ ਲੱਗਣਾ, ਸਾਫ਼ ਹੋ ਜਾਣੀ ਜਾਵੇ।
ਅੱਛਾ।
ਇਹਦਾ ਪੱਖਾ ਲਾਉਣਾ ਪੈਣਾ, ਸੁਕਾਉਣੀ ਪੈਂਦੀ ਹੈ, ਤਾਂ ਗਿੱਲੀ ਹੁੰਦੀ ਹੈ ਇੰਨੀ।
ਅੱਛਾ।
ਇਹਦਾ ਫੋਲ ਕੇ।
ਗਿੱਲੀ ਤਾਂ ਹੈਗੀ ਆ।
ਤਾਂ ਸੁਕਾਉਣੀ ਪੈਂਦੀ ਆ।
ਹੈਂ?
ਸੁਕਾਉਣੀ ਪੈਂਦੀ ਆ। ਮੰਡੀ 'ਚ ਫੋਲਣੀ ਪੈਂਦੀ ਆ 2-3 ਦਿਨ। ਮੱਕੀ ਵਾਲਾ ਹੀ ਕੰਮ ਆ ਯਾਰ।
ਹਾਂ, ਮੱਕੀ ਵੀ ਤਾਂ ਸੁਕਾਉਣੀ ਪੈਂਦੀ ਆ। ਆਹ ਸੁੱਕੀ ਆ ਬਾਈ ਦੀ ਇਹਦੀ ਜਮੀ। ਇਹ ਪਰ ਹੈ ਬਿਨਾਂ ਬੈਡਾਂ ਤੇ ਆ ਨਾ, ਕਾ ਬੈਡਾਂ ਤੇ ਹੀ ਆ?
ਕਿਆਰੇ ਬਣਾਏ ਹੋਏ।
ਹੈਂ?
ਕਿਆਰੇ ਬਣਾਏ।
ਸੂਰਜਮੁਖੀ, ਜਿੱਧਰ ਨੂੰ ਸੂਰਜ ਦਾ ਮੂੰਹ ਹੁੰਦਾ, ਉਧਰ ਉਲਟਾ ਕਰਕੇ ਖੜ ਗਈ ਚਾਚਾ, ਮੂੰਹ ਹੁਣ ਛਿਪ ਗਿਆ ਹੈ।
ਸੂਰਜ ਕਿੰਨੂੰ ਰਹਿਣਾ?
ਸਵੇਰੇ?
ਹਾਂ।
ਅੱਛਾ, ਸਵੇਰੇ ਸਵੇਰੇ ਸੂਰਜਮੁਖੀ, ਸੂਰਜ ਕਨੀ ਰੱਖਣਾ ਮੂੰਹ।
ਰਹਿਣਾ ਫਿਰ ਸ਼ਾਮ ਨੂੰ ਥੱਲੇ ਗਿਰ ਜਾਣਾ।
ਅੱਛਾ, ਹੁਣ ਸ਼ਾਮ ਨੂੰ ਥੱਲੇ ਨੂੰ ਮੂੰਹ ਕਰ ਲਿਆ ਨਾ। ਇਹ ਨਾ ਮੈਂ ਖੋਜ ਕਰੀ ਦੀ ਆ ਨਾ, ਜਿਹੜੀ ਚੈਨਾਂ ਆਪਣੀਆਂ ਮੱਕੀ ਵਾਲੇ ਕਟਰ ਵਾਲੀਆਂ, ਆਪਣੇ ਚੈਨ ਨੂੰ ਜਿਹੜੀ ਪੱਤੀ ਲੱਗੀ ਹੁੰਦੀ ਲੋਹੇ ਦੀ, ਜਿਹੜੀ ਸੂਰਜਮੁਖੀ ਵੱਢਦੀ ਆ ਨਾ, ਬਾਹਰ ਕੰਬਾਈਨ ਆਪਣਾ ਭਰਾ ਇੱਕ ਉੱਧਰ ਦਾ, ਉਹਨੇ ਮੈਨੂੰ ਰਾਏ ਦਿੱਤੀ ਆ, ਕਹਿੰਦਾ ਵੀ ਨਿੰਦਰਾ, ਜਿਹੜੀ ਇੱਥੇ ਆ ਨਾ ਸੂਰਜਮੁਖੀ ਨਾਲ ਵੱਢਦੇ ਆ ਮਸ਼ੀਨ ਨਾਲ, ਕਟਰ ਨਾਲ, ਵੀ ਉਹ ਪੱਤੀ ਦੀ ਜਗ੍ਹਾ ਪਲਾਸਟਿਕ ਦਾ ਪਟਾ ਇੰਨਾ ਕੁ, ਵੀ ਜਿਹੜਾ ਫੁੱਲ ਨੂੰ ਆ ਨਾ ਝਟਕਾ ਲੱਗੇ ਤੇ ਦਾਣਾ ਨਹੀਂ ਗਿਰਦਾ। ਪਰ ਇੱਥੇ ਤਾਂ ਬਾਈ ਗਿਰਦਾ ਹੀ ਨਹੀਂ ਹੈਗਾ ਆਪਣੇ ਕਾਹਤੇ ਵੀ ਜਿਹੜੀ ਹਰੀ ਆ ਨਾ, ਹਜੇ ਗਿੱਲੀ ਆ, ਗਿੱਲੀ ਕਰਕੇ ਨਹੀਂ ਗਿਰਦਾ ਹੈਗਾ। ਮੱਕੀਆਂ ਵੀ ਤੁਹਾਨੂੰ ਪਤਾ ਹੀ ਆ ਨਾ ਬਾਈ, ਪਹਿਲੇ ਇਹ ਗੇੜੇ ਦੇ ਵਿੱਚ ਮੱਕੀ ਹੋਈ ਜਾਂ ਆਪਣੇ ਸੂਰਜਮੁਖੀ, ਉਹੀ ਕੰਮ ਆ ਇਹਦਾ ਵੀ ਹੈ ਨਾ, ਵੀ ਮਾੜਾ ਮੋਟਾ ਜਿਹਾ ਥੱਲੇ ਰਹਿ ਗਿਆ ਜਾਂ ਕੋਈ ਜਿਵੇਂ ਆਹ ਫੁੱਲ ਪਏ ਤੇ ਹੋਣਾ ਨਾ ਬਾਈ, ਉਹਨਾਂ ਨੇ ਰੱਖੇ ਹੋਏ ਆ ਇਕੱਠੇ ਕਰਕੇ। ਐਂ ਕਹਿੰਦੇ, ਬਾਈ ਕਹਿੰਦੇ ਸਵੇਰੇ ਵੱਢ ਲਿਓ, ਹੁਣ ਤੁਹਾਡੀ ਟੈਸਟ ਹੋ ਗਈ ਵੀ ਓਕੇ ਦੀ ਰਿਪੋਰਟ ਆ। ਬਾਕੀ ਕਰਤਾਰ ਨੇ ਹਨਾ ਬਾਈ, ਕਦੇ ਵੀ ਸਾਨੂੰ ਜ਼ਿੰਦਗੀ ਦੇ ਵਿੱਚ, ਕਈ ਵੀਰੇ ਕਹਿ ਦਿੰਦੇ ਆ ਨਾ ਬਾਈ ਯਾਰ ਤੂੰ ਤਾਂ ਇੰਨੀਆਂ ਕੰਪਨੀਆਂ ਦੇ ਵਿੱਚ ਫਿਰਦਾ ਸੀ ਵੀ ਤੁਸੀਂ ਕਰਤਾਰ, ਕਰਤਾਰ ਬਾਈ ਇਹੀ ਗੱਲੋਂ ਲਈ ਆ, ਜਿਹੜੀ ਫਸਲ ਦੇ ਵਿੱਚ ਮਰਜ਼ੀ ਠੋਕ ਦਿਓ ਇਹਨੂੰ, ਇਹਨੇ ਮਸ਼ੀਨ ਨੇ ਨਾ ਕਦੇ ਆਪਾਂ ਨੂੰ ਇਹ ਨਹੀਂ ਅਹਿਸਾਸ ਹੋਣ ਦਿੱਤਾ ਵੀ ਆਹ ਫਸਲ ਯਾਰ ਸਾਡੀ ਮਸ਼ੀਨ ਵੱਢਦੀ ਨਹੀਂ ਹੈ ਨਾ, ਜਾਂ ਵੱਢ ਨਹੀਂ ਹੋਣੀ, ਕਦੇ ਵੀ ਇਹ ਚੀਜ਼ ਦਾ ਅਹਿਸਾਸ ਨਹੀਂ ਹੋਣ ਦਿੱਤਾ। ਬਾਕੀ ਹੁਣ ਆਪਣੇ ਕੋਲ ਕਟਰ ਪੁਰਾਣਾ ਦਾ ਹਨਾ, ਕਟਰ ਦੀ ਸ਼ੰਕਾ ਤੀ ਜਿਹੜੀ ਵੀ ਸੂਰਜਮੁਖੀ ਤੇ ਚੱਲੂਗਾ, ਪਤਾ ਨਹੀਂ ਚੱਲੂਗਾ, ਪਰ ਬਾਬੇ ਦੀ ਕਿਰਪਾ ਐਨ ਓਕੇ ਦੀ ਰਿਪੋਰਟ ਆ ਜਿਹੜਾ ਹਨਾ ਆਈ ਆ। ਖੇਤ ਵਾਲੇ ਵੀ ਖੁਸ਼ ਆ, ਜਿਹਦੇ ਕੋਲੇ ਮਸ਼ੀਨ ਆਈ ਉਹ ਵੀ ਖੁਸ਼ ਆ, ਰਹਿੰਦੀ ਖੁੰਦੀ ਆਪਣੇ ਸਟਾਫ ਮੈਂਬਰ ਇਹ ਵੀ ਪੂਰੇ ਖੁਸ਼ ਆ। ਯੂਪੀ ਵਾਲਾ ਮੁੰਡਾ ਫੁੱਲ ਲੱਭਦਾ ਫਿਰਦਾ।
ਪੁਲੀ ਉਹੀ ਆ ਕਲੱਚ ਵਾਲੀ, 12 ਇੰਚੀ ਪੁਲੀ ਦੇ ਵਿੱਚ ਭੇਜਤੀ। ਮੈਂ ਕਿਹਾ ਚੱਲ ਰੋਡ ਤੇ ਜੇ ਲੋੜ ਪਈ ਉੱਥੇ ਬਦਲ ਲੈਣਗੇ, ਨਹੀਂ ਤਾਂ ਚੱਲੀ ਜਾਣ ਦੇਵਾਂਗੇ। ਠੀਕ ਆ ਚਾਚਾ, ਹਨਾ? ਹੈਂ? ਉਹਨੂੰ ਪੁੱਛਦੇ ਆ ਹੈਲਪਰ ਸਾਹਿਬ ਨੂੰ, ਇਹ ਦੱਸੂਗਾ ਹੁਣ। ਹਾਂ ਜੀ, ਕਿੱਦਾਂ? ਠੀਕ ਆ? ਹਾਂ?
ਹਾਂਜੀ, ਹਾਂਜੀ, ਵਧੀਆ।
ਓਕੇ ਆ?
ਓਕੇ।
ਲੱਗ ਗਿਆ ਦਿਲ ਉਰ?
ਹਾਂਜੀ, ਹਾਂਜੀ।
ਪਰ ਤੂੰ ਤਾਂ ਪੰਜਾਬ 'ਚ ਰਹਿਣਾ ਪਤੰਦਰਾ, ਤੇਰਾ ਕੀ ਦਿਲ ਲੱਗਣਾ, ਉਹ ਬੰਦੇ ਦਾ ਔਖਾ ਹੈ। ਨੱਤੀਆਂ ਪੰਜਾਬ ਵਾਂਗੂ ਪਾਈਆਂ ਹੋਈਆਂ, ਯੂਪੀ ਵਾਲੇ ਮੁੰਡੇ ਹੁਸ਼ਿਆਰੇ ਨੇ, ਯੂਪੀ ਵਾਲੇ ਨੇ, ਹੈਂ?
ਹਾਂ।
ਮਨੀਸ਼, ਕੀ ਹਾਲ ਆ ਤੇਰਾ? ਤੂੰ ਤਾਂ ਬੜਾ ਲਿਬੜਿਆ ਧਿਬੜਿਆ ਫਿਰਦਾ, ਕੀ ਚੱਕਰ, ਕਿੱਥੇ ਘੁਲ ਕੇ ਆਇਆ ਤੂੰ?
ਘੁਲ ਰਿਹਾ, ਮਸ਼ੀਨ ਗੈਲ ਘੁਲ ਰਿਹਾ।
<laughs> ਮਸ਼ੀਨ ਕਾ ਘੁਲਦਾ? ਠੀਕ ਆ ਪੜਾਈ?
बढ़िया, एक नंबर।
ਹਾਂ?
एक नੰਬਰ।
ਦੇਖ ਲਾ।
ਨਾ, ਨਾ, ਇੱਕ ਨੰਬਰ।
ਫੁੱਲ ਨਹੀਂ, ਪਤਾ ਕੀ ਹੈ, ਫੁੱਲ ਕਿਹੜਾ ਰਹਿੰਦਾ, ਉਹ ਮਾੜਾ ਮੋਟਾ ਨਾ ਵਿੱਚ ਗਿਰਿਆ ਹੋਇਆ ਉਹੀ ਰਹਿੰਦਾ, ਜਾਂ ਮੋੜ ਤੇ ਜਿਵੇਂ ਹੁਣ ਰਾਹ ਬਣ ਗਿਆ ਬਾਈ, ਹੁਣ ਨਹੀਂ ਰਹੂਗਾ। ਹਾਂ, ਜਿਵੇਂ ਹੁਣ ਦੋ ਗੇੜੇ ਆ ਨਾ, ਦੋ ਗੇੜਿਆਂ 'ਚ ਗਿਰੂਗਾ। ਦੇ ਲਾ ਹੁਣ ਆਹ ਵਾਰ ਗੇੜਾ, ਆਹ ਗੇੜੇ ਦਾ ਬਹੁਤ ਫਰਕ ਪੈ ਗਿਆ। ਆਹ ਦੇਖ, ਜਿਵੇਂ ਆਹ ਫੁੱਲ ਜਾ ਰਹੇ ਥੱਲੇ ਦਾ, ਠੀਕ ਹੈ, ਇਹਨੇ ਡੰਡੀ ਵੱਢਤੀ, ਛੱਡਤਾ ਥੱਲੇ ਹੀ। ਜੇ ਜਾਰੇ ਥੱਲੇ ਤੇ ਵੱਢਦੇ ਆ, ਫੇਰ ਹੋਰ ਜ਼ਿਆਦਾ ਫੁੱਲ ਛੱਟੂਗੀ। ਤੇਰਾ ਕੀ ਓਕੇ ਰਿਪੋਰਟ?
ਓਕੇ।
ਹਾਂ?
ਪੁੱਠਾ ਪੁੱਠਾ ਹੋਈ ਜਾਣਾ।
ਦੇਖ ਲਾ, ਮਾਲ ਠੀਕ ਆ?
माल साफ हैगा, कोई दिक्कत नहीं है।
ਹੈਂ? ਨਾ ਦਾਣਾ ਦੂਣਾ ਰਹਿੰਦਾ ਹੈਗਾ। ਇਹਦੇ ਕੋਲੇ ਮਸ਼ੀਨ ਭੇਜੀ ਆਪਾਂ ਮਨੀਸ਼ ਕੋਲੇ, ਵਿਚਾਰੇ 2 ਦਿਨ ਹੋ ਗਏ ਇਹਨੂੰ, ਜ਼ਿਮੀਂਦਾਰਾਂ ਨੇ ਇਹਦੇ ਲੱਤ ਖਾਧੀ ਪਈ ਸੀ, ਕਹਿੰਦੇ ਹੈਂ?
ਨਾ ਕਰਾਈ ਜੀ। ਨਾ ਕਰਵਾਈ ਪੜੀ ਜ਼ਿਮੀਂਦਾਰਾਂ ਨੇ।
ਅੱਛਾ, ਤੇਰੇ ਵਾਲੀ ਕਿੱਦਾਂ ਚੱਲਦੀ ਆ ਉਹ ਟੋਕਰੀ ਤੇ?
हाँ, टोकरी है।
ਅੱਛਾ, ਵਧੀਆ ਚੱਲੀ ਜਾਂਦਾ?
ਹੈਂ?
ਵਧੀਆ ਚੱਲਦਾ?
बढ़िया चल रहा।
ਠੀਕ ਆ। ਕਿਆ ਕਹਿੰਦੇ ਖੇਤ ਵਾਲੇ, ਤੈਨੂੰ ਰਿਪੋਰਟ ਦਿੱਤੀ ਹੋਣੀ ਉਹਨਾਂ ਨੇ?
Okay report.
ਹੈਂ?
ਓਕੇ ਕਹਿ ਰਹੇ ਰਿਪੋਰਟ।
ਉਹ ਦੂਆ ਮੁੰਡਾ ਵੀ ਆ ਲਿਆ, ਉਹ ਦੇਖ ਗਿਆ, ਉਹ ਵੀ 5 ਕਿੱਲੇ ਜਿਹਦੇ, ਉਹ ਵੀ ਦੇਖ ਗਿਆ, ਕਹਿੰਦਾ ਵੀ ਸਰਦਾਰ ਜੀ ਮੇਰਾ ਨੰਬਰ ਪੱਕਾ ਕਰ ਦਿਓ। ਹੁਣ ਤੇਰੀ ਜ਼ਿੰਮੇਵਾਰੀ ਹੈ, ਜਿਹਦੇ ਭੇਜਣੀ ਆ ਮਸ਼ੀਨ ਨਾ, ਉਹਨੂੰ ਇਹ ਕਹਿਣਾ ਹੈ ਵੀ ਦੋ ਬੰਦੇ ਲੇਬਰ ਦੇ ਰੱਖ ਲਵੇ, ਹਨਾ? ਹਾਂ, ਆਪਾਂ ਨੁਕਸਾਨ ਨਹੀਂ ਕਰਨਾ ਕਿਸੇ ਦਾ। ਹਾਂ, ਤਾਂ ਹੀ ਤਾਂ ਹੀ ਲੇਟ ਹੋ ਗਏ, ਐਨ ਤਸੱਲੀ ਕਰਕੇ ਲਿਆਏ ਆ। ਉਹ ਐ ਮੀਂਹ ਪੈ ਜਾਂਦਾ, ਰੋਜ਼ ਤਾਂ ਮੀਂਹ ਪੈ ਜਾਂਦਾ, ਫੋਰ ਵੀਲ ਵੀ ਫਿਰ ਲਾਏ ਦਿੱਤਾ। ਮਹਾਂ ਵੀ ਐਵੇਂ ਗਿੱਲੇ ਗੁੱਲੇ ਦੇ ਵਿੱਚ ਫਿਰ ਚੱਲੀ ਤਾਂ ਜਾਊ ਕੰਮ। ਮੈਂ ਇੱਧਰ ਹੈ ਤਾਂ ਰੇਤਾ ਹੀ ਆ, ਫੋਰ ਵੀਲ ਵਾਲਾ ਤਾਂ ਕੰਮ ਹੀ ਕੋਈ ਨਹੀਂ ਹੈਗਾ।
ना, ना, यहाँ नहीं है फोर व्हील।
ਹੈਂ? ਉਹ ਪਤਾ ਕਾਹਦੇ ਲਾ ਕੇ ਲਿਆਂਦਾ, ਜਿਹੜੇ ਛੋਟੇ ਟਾਇਰ ਆ ਨਾ, ਆ ਬੈੱਡਾਂ ਤੇ ਵੱਜਦੇ ਬਹੁਤ ਆ, ਮਸ਼ੀਨ ਪਿੱਛੇ ਤੇ ਵੱਜਦੀ ਬਹੁਤ ਆ, ਉਹ ਵੱਜਦੀ ਨਹੀਂ ਹੈਗੀ ਉਹਦੇ ਨਾਲ। ਹਾਂ ਉਸਤਾਦ, ਓਕੇ ਹੈ?
ਓਕੇ।
ਹੈਂ?
ਬਿਲਕੁਲ ਓਕੇ।
ਤਸੱਲੀ ਹੈ?
ਤਸੱਲੀ ਪੂਰੀ।
ਹਾਂ।
ਪੂਰੀ ਤਸੱਲੀ।
ਮਾਲ ਓਕੇ ਵਿੱਚ?
ਮਾਲ ਵੀ ਓਕੇ ਆ।
ਹੈਂ? ਹਾਂ ਅੰਕਲ, ਠੀਕ ਆ?
ਠੀਕ ਆ ਬਾਈ, ਠੀਕ।
ਓਕੇ ਆ। ਇਹ ਮਨੀਸ਼, ਜਿਹੜਾ ਤੂੰ ਝਰਨਾ ਪਾਉਣਾ, ਕੈ ਇੰਚੀ ਪਾਉਣਾ ਉਹ ਗਲੀਆਂ ਵਾਲਾ?
ਰੰਗ ਅੱਜ ਕਾਲਾ ਕਿਉਂ ਰਿਹਾ?
ਦੇਖ ਲਿਓ।
ਕਿੰਨੇ ਕਿੰਨੇ ਸੂਤ ਦਾ ਝਰਨਾ ਪਾਉਣਾ ਤੂੰ ਉਹਦੇ ਮਸ਼ੀਨ ਦੇ ਵਿੱਚ ਆਪਣੇ ਵਾਲੀ ਦੇ?
ਕਿੰਨਾ ਗੈਪ ਝਾੜੂ ਚੱਲੋ?
यो है जी 24 का, 27 का जी, 27 का।
24 27 ਦਾ।
ਸਾਈ ਦਾ।
ਅਸੀਂ 22 ਦਾ ਪਾ ਕੇ ਲਿਆਏ ਆ।
अच्छा जी।
22 ਦੇ ਵੀ ਘੱਟੇ ਆ ਉਹ।
अच्छा जी।
ਹਾਂ, ਮਨੀਸ਼ ਤਾਂ ਪਛਾਣੇ ਨਹੀਂ ਹੁੰਦਾ, ਜਿੱਦਣ ਅਸੀਂ ਆਏ ਤੇ ਉਦੋਂ ਦਾ ਬਣਿਆ ਪਤਾ।
नहीं, आज आज देख इसकी हालत देख कैसी हो रही है।
चलो मैं थानू बुलाना आया मैं।
ਹਾਂ,
बुलाना आया आपने। वो मशीन करो मेरी सेट जगह।
ਕਿਆ ਗੱਲ ਹੋ ਗਈ?
वो फीटर पै रहे थे, वो फीटर साहब का बैरिंग टूट रहा था।
ਹਾਂ,
बस फीटर पाए, वो एक पासा गुल्ली पड़ी नहीं है, वो भैन फीटर तला गिर गया।
ਹੁਣ ਗਿਰ ਗਿਆ
और बिंगी होगी साहब ते।
ਤੇ ਨਵੀਂ ਪਾ ਦੇ।
अभी तो नमी पड़े उन देखो तो जाएगा, वो तो खुल भी नहीं रही हो, क्या हो रहा है सिस्टम।
ਸ਼ਾਫਟ।
हाँ।
ਚੱਲਦੇ ਆ, ਚੱਲਦੇ ਆ, ਉਹਨੂੰ ਬਾ ਖੜਾਉਣੀ ਹੋਇਆ। ਬਾਈ ਕਹਿੰਦਾ ਸਵੇਰੇ ਲੇਬਰ ਲਿਆਵਾਂਗੇ ਵੀ ਨਾਲ ਦੀ ਨਾਲ ਵੱਢ ਲਾਂਗੇ ਕੋਈ।
तो लेबर तो कह देंगे परमानेंट इंतजाम करो।
चल तुम अपने आड़ी वो कर ना कर में बुलेगा 2-3 महीने तुम अपने काम करते देखो लेबर पट्टे वो।
भाई पता क्या, इन कल तो परमानेंट बंदे बांध दे यार, जब तक नहीं हफ्ते 10 दिन है यार।
कोई ना बंदे लेवा।
ਦੋ ਬੰਦੇ ਦਾ ਪੱਕੇ ਦੇ ਦੇ ਮੈਨੂੰ।
परमानेंट चाहिए। लोग दी तो टड़ांगे यार भी, अब ठह ठह कौन करेगा।
नहीं नहीं, बंदे लेवांगे तो।
तो
ਹਾਂ,
सवेरे मन्ने भी ड्यूटी चले जाना।
ਇਹ ਬਾਈ ਪੁਲਿਸ 'ਚ ਇਹ ਬਾਈ ਆ।
मैं आपने कहा नहीं, मेरी बात करवाई जी, कोई दिक्कत नहीं है।
ਅੱਛਾ ਅੱਛਾ ਅੱਛਾ, ਕਿਹੜੀ ਜਗ੍ਹਾ ਡਿਊਟੀ ਆ ਵੀਰੇ?
और
करनाल फिर।
ਕਰਨਾਲ।
ਕਰਨਾਲ।
हूँ तो चला आर्मी आने वहाँ जहाँ मर्जी डीजीपी वाली।
ਨਹੀਂ ਨਹੀਂ, ਠੀਕ ਹੈ, ਠੀਕ ਹੈ। ਉਹ ਅੱਜ ਕੱਲ ਬੰਦਿਆਂ ਦੀ ਬੜੀ ਦਿੱਕਤ ਆ ਭਰਾਵਾ, ਕੀ ਤੈਨੂੰ ਦੱਸੀਏ। ਤੇਰੇ ਕੋਲ ਬੰਦੇ ਕਿੱਥੇ ਨੇ?
ਲੇਬਰ ਮਿਲਦੀ ਹੋਣੀ।
ਉਰੀ ਦੇ ਲੋਕਲ ਦੇ ਹੀ ਆ?
नहीं पंजाब के ही है। ये तो मैं आप चला रहा टोकरी वाला।
ਅਸੀਂ ਪੰਜਾਬ ਤੇ। ਠੀਕ ਆ। ਕਿੱਥੇ ਕਾ ਖੜੀ ਆ ਮਸ਼ੀਨ ਹੁਣ?
पर ही खेत में।
ਚੱਲੀਏ ਵੇ?
हाँ चल।
ਚੱਲ। ਬੰਦਾ ਲੇਬਰ ਕਨੀ ਤੇ ਕਹਿੰਦਾ ਯਾਰ ਸਰਦਾਰ ਜੀ ਸਵੇਰੇ ਹਨਾ ਵੱਢ ਦਿਓ। ਹਾਂ ਚਾਚਾ, ਤੇਰੇ ਚੰਗੀ ਮੂੰਹ ਨੂੰ ਲੱਗੀ ਐ ਇਹ।
ਹਾਂ ਹਾਂ, ਮੈਂ ਤਾਂ ਬਹੁਤ ਖਾਂਦਾ ਇਹ।
ਹੈਂ, ਦੁਬਈ ਚ ਉੱਥੇ ਮਿਲਦੀ ਐ ਸੂਰਜਮੁਖੀ?
ਮੈਂ ਬਹੁਤ ਖਾਧੀ ਉੱਥੇ ਵੀ ਬਾਹਰ। ਉੱਥੇ ਤਾਂ ਮੋਟਾ ਬੀਜ ਆ, ਬਹੁਤ ਭੁੰਨਿਆ ਹੁੰਦਾ।
ਅੱਛਾ, ਉਹਦੇ ਨਾਲ ਕੀ ਕਰਦੇ ਆ ਉੱਥੇ ਖਾ ਕੇ?
ਵਾਹ ਬਾਈ, ਖਾਂਦੇ ਆ ਬਾਹਰ ਵੀ ਲੋਕ ਬਹੁਤ ਖਾਂਦੇ ਆ, ਗਰਮ ਤੇਲ ਹੁੰਦਾ।
ਤੇਲ ਬਹੁਤ ਹੁੰਦਾ ਜੀ ਹਨਾ। ਬਾਕੀ ਕਟਰ ਵਧੀਆ ਚੱਲਿਆ। ਕੋਈ ਵੀ ਮੰਨ ਲਓ ਇੱਕ ਆਹ ਛਿਆੜ ਜਿਹਾ ਜਿਹੜਾ ਹਨਾ, ਇਹ ਥੋੜਾ ਜਿਹਾ ਤੁਹਾਨੂੰ ਪਤਾ ਹੀ ਆ ਵੀ ਮੱਕੀ ਦੇ ਐਮਪੀ ਵਾਲੀ ਤੇ ਸੈਟਿੰਗ ਕਰੀ ਵੀ ਤੀ ਇਹਦੀ। ਇਹ ਹੁਣ ਇਹਦੀ ਸੈਟਿੰਗ ਕਰਤੀ, ਕਿਰਪਾਨਾਂ ਕਰਪੂਨਾਂ ਇਹਦੀਆਂ ਚੈੱਕ ਕਰ ਲਈਆਂ, ਬਲੇਡ ਚੈੱਕ ਕਰ ਲਏ ਹਨਾ, ਵੀ ਹੁਣ ਓਕੇ ਦੀ ਰਿਪੋਰਟ ਆ ਵੈਸੇ ਤਾਂ। ਬਾਕੀ ਐ ਵੀ ਮਾੜਾ ਮੋਟਾ ਫੁੱਲ ਜਿੱਥੇ ਟੇਢਾ ਛੇਢਾ ਜਿਹਾ ਹੋਇਆ ਹੋਇਆ, ਉਹ ਤਾਂ ਬਾਈ ਰਹਿਣਾ ਹੀ ਰਹਿਣਾ, ਉਹ ਤਾਂ ਇਹਨਾਂ ਨੂੰ ਦੱਸਤਾ ਹੈਗਾ। ਨਹੀਂ ਰਾਜੂ, ਕਿਵੇਂ ਆ ਲੋਡ ਲੂਡ ਕਿਵੇਂ ਆ?
ਸਤਿ ਸ਼੍ਰੀ ਅਕਾਲ ਜੀ।
ਉਂਗਲੀ ਕਿਵੇਂ ਤੇਰੀ ਹੁਣ?
ਉਂਗਲੀ ਠੀਕ ਹੋਈ ਹੁਣ ਤਾਂ, ਪੈ ਗਿਆ, ਪੈ ਗਿਆ ਫਰਕ।
ਹਾਂ, ਦਿਖਾਈ ਤਾਂ ਬੰਨ ਕੇ ਰੱਖੀ ਇਹਨੂੰ ਲੀਰ ਲੂਰ ਚੰਗਾ।
ਆਹੋ, ਹੋ ਜੂਗੀ।
ਨੌ ਜਾਈਏ ਮੁੱਲਾ ਹਨਾ, ਆ ਜਾਣਾ ਨੌ ਵੀ ਆ
ਕੈਪ ਜਿਹੀ ਲੈਣੀ।
ਆ ਤਾਂ ਉਹਨੇ ਗੱਠਾਂ ਇੱਥੋਂ ਪਾ ਪਾ ਕੇ
ਜਾਣਾ।
ਆ ਜਾਣਾ, ਆ ਜਾਣਾ,
ਚੜਾਤਾ ਮਾਸ।
ਨਹੀਂ ਨਹੀਂ, ਨੌ ਵੀ ਆ ਜਾਣਾ ਬਾਈ। ਆ ਗਿਆ ਦੇਖ ਤਾਂ, ਆ ਗਿਆ ਨੌ, ਆ ਦੇਖ ਤਾਂ, ਆ ਲਾਲ
ਆ ਜਾਣਾ, ਆ ਜਾਣਾ।
ਆ ਤਾਂ ਉਹਨੇ ਗੱਠਾਂ ਪਾ ਪਾ ਕੇ ਮਾਸ ਚੜਾਤਾ ਸੀ
ਲਾਲ ਜਿਹਾ ਨੌ ਆ। ਚੱਲ ਨਹੀਂ, ਕਿਵੇਂ ਆ ਰਾਜੂ
ਵਿੱਚ ਵਿੱਚ।
ਕੈਪ ਜਾ।
ਸੂਟ? ਮੱਕੀ ਨਾਲ ਸੌਖਾ ਕੰਮ ਕਿ ਔਖਾ?
ਮੱਕੀ ਨਾਲੋਂ ਤਾਂ ਸਹੀ ਆ, ਹਲਕੀ ਚੱਲਦੀ ਆ।
ਲੋਡ ਪਰ ਇਹ ਮੈਨੂੰ ਮਸ਼ੀਨ ਨੂੰ ਪਰ ਗਾਲਦੀ ਆ ਇਹ।
ਮੱਕੀ ਤੇ ਲੋਡ ਹੁੰਦਾ ਮਸ਼ੀਨ ਤੇ। ਗਾਲ ਦੀ ਫਿਰ ਐ ਸਿੱਲ ਜੀ ਗਿੱਲ ਜੀ ਹੈਗੀ ਆ ਵਿੱਚ।
ਗਿੱਲ ਆ ਨਾ ਮੱਕੀ ਨੂੰ ਮਸ਼ੀਨ ਤੇ ਇਹ ਸੂਰਜਮੁਖੀ ਦਾ ਮਸ਼ੀਨ ਦਾ ਗਾਲ ਦਿੰਦੀ ਆ।
ਹਾਂ, ਜਾਣੀ ਮੱਕੀ ਦਾ ਇਹ ਆ ਵੀ ਉਹ ਨਿਚੋੜ ਦਿੰਦੀ ਕੱਢ ਦਿੰਦੀ ਆ।
ਗਾਲਦੀ ਤਾਂ ਉਹ ਵੀ ਆ, ਉਹ ਜਣੀ ਆਪਾਂ ਖੋਲ ਕੇ
ਜਿੱਥੇ ਗਿੱਲ ਆ ਜਾਂਦੀ ਆ ਬਸ ਉਹ ਆ ਚੀਜ਼ ਮਾਰਦੀ ਇਹਨੂੰ, ਹੋਰ ਨਹੀਂ।
ਗਿੱਲਾ ਰਵੇ ਤੁਹਾਨੂੰ ਪਤਾ ਹੀ ਆ ਹੁਣ, ਗਿੱਲਾ ਦਾ ਫੁੱਲ ਗਿੱਲਾ ਤਾਂ ਹੈਗਾ ਹੀ ਚਾਚਾ ਨਾ, ਸੁੱਕੀ ਦਾ ਕਿੰਨਾ ਫਰਕ ਆ, ਆਪਾਂ ਤੇ ਉਹਦੀ ਮਸ਼ੀਨ ਕੋਲ ਜਾ ਕੇ ਆਏ ਆ।
ਕਿਤੇ ਕਿਤੇ ਤਾਂ ਫਿਰ ਆ ਹੀ ਜਾਂਦਾ। ਜਿੱਕਣ ਆਪਾਂ ਗੁੱਲਾ ਸਾਬਤਾ ਕੱਢਦੀ ਆ ਮੱਕੀ ਦਾ, ਉੱਕਣਾ ਹੀ ਇਹਦਾ ਫੁੱਲ ਸਾਬਤਾ ਕੱਢ ਕੇ ਸਿੱਟ
ਜਿਹੜੀ ਵੱਡੀ ਹੋਈ ਉਹਦਾ ਫਰਕ ਆ।
ਥੋੜੀ ਬਾਸਕਟ ਢਿੱਲੀ ਕਰੀ, ਬਾਸਕਟ ਗੁੱਲ ਭੰਦੀ ਆ ਨਾ ਫੁੱਲ ਜਿਹੜਾ, ਉਹ ਥੋੜੀ ਢਿੱਲੀ ਕਰਦੀ।
ਦਿੰਦੀ। ਫੁੱਲ ਸਾਬਤਾ ਕੱਢਦੀ ਆ।
ਤੇਰੇ ਉਹਦੀ ਸ਼ਾਫਟ ਪਾਏ ਜਾਂਗਾ ਫੀਟਰ ਵਾਲੀ ਮਨੀਸ਼ ਦੀ ਆਉਂਦਾ ਉਹ, ਬਚੀ ਨਾਲ ਲੈ ਜੀ, ਬਚੀ ਨਾਲ ਲੈ ਜੀ, ਸ਼ਾਫਟ ਪਾਏ।
ਆ ਨਾ ਆ ਨਹੀਂ
ਹੋ ਆਹੀ ਆ, ਉਹਦਾ ਕਬਜੇ ਆ। ਇਹ ਦੂਆ ਨਹੀਂ ਹੈਗਾ ਹੁਣ ਆਪਣੇ ਨਾਲ, ਇਹ ਨਵੇਂ ਪਹਿਲਾਂ ਵਾਲਾ ਸ਼ਾਹਕੋਟ ਵਾਲਾ ਨਹੀਂ, ਉਹ ਕਟਰ ਉਹਦੇ ਖੋਲਣੀ ਪੈਂਦੀ ਸੀ ਇਹ।
ਕੋਈ ਅੰਦਰ ਲੋਕ ਤਾਂ ਨਹੀਂ ਕੋਈ?
ਨਹੀਂ ਨਹੀਂ, ਉੱਪਰ ਤੇ ਫੜ ਕੇ ਕੱਢ ਲਾ ਯਾਰ।
ਇੱਥੋਂ ਫੜ ਲਾ, ਇੱਥੋਂ ਫੜ। ਇੱਕ ਹੱਥ ਖੋਲਣਾ।
ਚੈਨਾਂ ਨੂੰ ਕਿਹੜਾ ਹੱਥ ਮਾਰ ਲਾ, ਫੇਰ ਤਾਂ ਮੁੜ ਕੇ ਲੋੜ ਹੀ ਨਹੀਂ। ਪੇਚਕਸ ਕਰਦਾ ਮਾੜੀ। ਹਾਂ ਇੱਥੇ ਯਾਰ ਉਹ ਫਸਿਆ ਆ, ਨਾ ਨਾ ਫਸਿਆ, ਮਾੜੀ ਕਾਲਰ ਜੀ ਫਸੀ ਹੋਈ, ਮਾੜੀ ਸੱਟ ਮਾਰਦੀ ਬਾਅਦ ਥੋੜੀ ਦੀ ਉਹਨੂੰ।
ਉਹ ਅੱਛਾ ਉਹ ਆ ਲਿਆ, ਉਹ ਪੇਚਕਸ ਲਿਆ ਮਾੜੇ।
ਆ ਪਿਆ ਪੇਚ ਥੱਲੇ।
ਆਹ ਰੇ ਪਿਆ। ਬਸ ਇਹਨੂੰ ਮਾੜੀ ਸੱਟ ਮਾਰਦੀ, ਮਾੜੀ ਚੈਨ ਟਾਈਟ ਕਰ ਲਾ।
ਰਗੜ ਦੂੰ, ਰੇਤੀ ਲਾ ਦੂੰ ਉਹਨਾਂ ਨੂੰ ਖੂੰਜਾ ਜਿਹਾ ਹੀ ਆ ਉਹਦੇ।
ਨਾ ਨਾ, ਮਾੜੀ ਸੱਟ ਮਾਰਦੇ ਫਿਰ ਥੱਲੇ ਨੂੰ। ਆਹ ਚੈਨ ਮਗਰ ਵਾਲੀ ਟਾਈਟ ਕਰ ਲਾ, ਜੋ ਮੂਹਰੇ ਵਾਲੀ ਦੇਤਾ ਕਿਵੇਂ ਆ ਕਰਦੇ ਮਾੜੀ ਜੀ ਇਹਨੂੰ ਵੀ ਦੱਬ ਤੇ ਮਾੜਾ ਜਿਹਾ ਐਟ ਲਈਦਾ ਵੀ।
ਆਹ ਤਾਂ ਬਹੁਤ ਆਹ ਐਟਲ ਚੱਕ ਹੋਇਆ
ਹੂੰ ਥੱਲੇ ਆ ਜਾਣਾ ਨਾ, ਫਿਰ ਠੀਕ ਹੋ ਜਾਣਾ
ਵਿੱਚ ਗੁੰਜਾਇਸ਼ ਮਾੜੀ ਜਿਹੀ ਆ।
ਥੱਲੇ ਨੂੰ। ਹੈਂ,
ਜੇ ਇਹਦੀ ਅੜੀ ਕੱਢ ਕੇ ਹੀ ਪਾ ਦੇਵਾਂ?
ਅੜੀ ਕੱਢ ਕੇ ਪਾ ਦੇ,
ਇੱਕ ਅੜੀ ਕੱਢ ਦਿੰਦੇ, ਐਟਲ ਇੱਥੇ ਚੱਲ ਜੂਗਾ, ਹੋਰ ਵੀ ਐਟਲ ਮਾੜਾ ਜਿਹਾ ਘੱਟ ਲੱਗ ਜੂ।
ਹੈਡਲ ਤਾਂ ਉੱਪਰ ਚੱਲ ਜੂ। ਆਹੋ,
ਲੈ ਲਾ ਪਲਾਸ ਲਿਆ ਲਓ,
ਇੱਕੋ ਕੱਢੀ
ਪਲਾਸ ਨਿਕਾਲੀ ਲੈ ਲਾ ਪਲਾਸ।
ਇੱਕ ਕੱਢ ਦਿੰਦੇ ਆ।
ਆ ਪਾ ਲਾ, ਜੇ ਉਹ ਕੌਲੀਆਂ ਜੀ ਪਾਉਣੀ ਐ।
ਇਹ ਤਾਂ ਮੈਨੂੰ ਲੱਗਦਾ ਜਾਮ ਹੀ ਆ।
ਬਸ ਰਹਿਣ ਦੇ ਫੇਰ ਇਹਨੂੰ, ਰਹਿਣ ਦੇ।
मोबाइल की लाइट जला ले साफ ਵਧੀਆ।
ਉਹ ਬਾਹਰ ਵਾਲੀ ਉਹੀ ਜ਼ਿਆਦਾ ਬਾਜਰੇ ਤੇ ਬਾਜਰੀ ਮੋਟੀ ਇਹਦੇ ਉੱਪਰ ਤਾਂ।
ਜਿਹੜੀ ਚੀਜ਼ ਨਹੀਂ ਹਿਲਦੀ ਆਪਾਂ ਕਾਹਨੂੰ ਬਾਕੀ
आज फिटर वोटर सब।
ਆਹ ਦੇ ਤਾਂ ਆਹ ਦੇਖ, ਆਹ ਚੈੱਕ ਟਾਈਟ ਕਰ ਮਾੜਾ ਜਿਹਾ ਪਾ ਇਹਦੇ ਮੂਹਰੇ ਖੋਲ ਕੇ ਨਾ, ਆਹ ਇਹਦੇ ਮੂਹਰੇ ਸਪੈਸਰ ਪਾ ਦੇਣਾ ਇੱਕ ਹੋਰ।
ਛੈਣੀ ਵੀ ਚੱਕ ਲਈ, ਠੀਕ ਆ।
पाइप रेंच ले आइए।
ਆਹੀ ਚੀਜ਼ਾਂ ਬਸ ਇਹਦੇ ਵਿੱਚ ਦੇਖਣ ਵਾਲੀ, ਹੋਰ ਕੀ ਆ।
ਮੈਂ ਛੈਣੀ ਲਈ, ਇਹਨੂੰ ਮਾੜਾ ਜਿਹਾ ਢਿੱਲਾ ਕਰਕੇ ਇਹਨੂੰ ਮਾਰ ਦੇਣੀ ਸੱਟ, ਬਸ ਕਸਿਆ ਜਾਣਾ ਹੋ ਜਾਣਾ, ਤੂੰ ਟੈਨਸ਼ਨ ਕਾਹਤੋਂ ਲੈਂਦਾ।
पाइप रेंच नहीं होगा? पाइप रेंच दे दे।
ਪੈਪ ਰੈਂਚ ਨਾਲ ਜ਼ੋਰ ਮਾਰੇਗਾ, ਉਹਦੇ ਨਾਲ ਦੋ ਸੱਟਾਂ ਮਾਰ ਕੇ ਖੁੱਲ ਜਾਣਾ।
ਚੈੱਕ ਨਟ ਨਹੀਂ ਖੁੱਲਣਾ ਇੱਕ ਨਾ,
ਨਹੀਂ, ਪੈਪ ਰੈਂਚ ਨਾਲ ਨਹੀਂ ਖੁੱਲਣਾ, ਉਹ ਸੱਟ ਨਾਲੇ ਖੁੱਲਣਾ ਹਾਂ।
ਵਾਈਬਰਾਂ ਜਗ੍ਹਾ ਖੋਲ, ਉਹ ਸੱਟ ਥੋੜੀ ਕਾ ਛੈਣੀ ਕਾ ਖੋਲ।
ला छेनी हथौड़ी दे दे। हाँ छेनी हथौड़ी दे दे।
ਚੱਲੀ ਵੇ ਚਾਚਾ ਆਪਾਂ।
ਚੱਲ
छेनी हथौड़ी दे।
ਹੈਂ, ਤੂੰ ਮੁੱਛਾਂ ਨੂੰ ਵੱਟੇ ਦੇਈ ਜਾਣਾ ਖੜਾ।
ਹੋਰ ਹਾਂ ਚੱਲੀਏ,
ਹੈਂ,
हथौड़ी प्लास
ਟਾਈਮ ਬਹੁਤ ਹੋ ਜਾਣਾ।
ਐਂ ਤਾਂ ਉਹਨੂੰ ਪਤਾ ਕਾਹਦਾ ਹੋ ਗਿਆ ਹੋਣਾ।
हथौड़ी नीचे छेनी दे।
ਨਾ ਇਹਦਾ ਕੋਈ ਨਹੀਂ।
ਹੈਂ
हथौड़ी नहीं छोटी वाली छेनी मीडियम दे।
ਰਾਜੀ ਸਫਾਈ ਫੁੱਲ ਆ।
ਹਾਂ ਵੀ ਵਧੀਆ ਜੀ, ਬਾਈ ਵਧੀਆ।
ਹੈਂ, ਇਹਦੀਆਂ ਪੱਖੇ ਵਾਲੀ ਬੈਲਟ ਨਵੀਂ ਪਾ ਲਾ ਚੰਗਾ। ਹਾਂ, ਸਵੇਰੇ ਪਈ ਆ ਬੈਲਟ ਉੱਥੇ ਨਵੀਂ, ਵਧੀ ਹੋਈ ਆ ਬੈਲਟ ਬਹੁਤ।
ਬਾਕੀ ਇਹ ਵੀ ਝਰਨੇ ਜਿਹੜੇ ਇੱਧਰ ਏਰੀਏ ਦੇ ਵਿੱਚ ਝਰਨੇ ਪਾਉਂਦੇ ਆਏ ਆ ਨਾ, ਉਹ ਪਾਉਂਦੇ ਆ 27 ਨੰਬਰ ਦੇ। ਆਪਾਂ ਨੂੰ ਝਰਨਾ ਜਿਹੜਾ ਮਿਲਿਆ ਤਾਂ ਬਾਈ 19 ਨੰਬਰ ਦਾ ਝਰਨਾ ਮਿਲਿਆ ਮੈਨੂੰ, ਜਾਲੀ ਮਿਲੀ ਨਹੀਂ। ਮੈਂ ਤਾਂ ਊਂ ਤੁੱਕੇ ਜਿਹੇ ਨਾਲੇ ਪਾ ਲਿਆ, ਮੈਂ ਕਿਹਾ ਚੱਲ ਯਾਰ ਜੇ ਤਾਂ ਸੈੱਟ ਆਇਆ ਤਾਂ ਠੀਕ ਆ, ਵੀ ਨਹੀਂ ਆਪਾਂ ਬਦਲ ਲਾਂਗੇ, ਪਰ ਲੋੜ ਹੀ ਨਹੀਂ ਪਈ। ਬਾਬੇ ਦੀ ਕਿਰਪਾ ਕਰ ਨਾ, ਸੀਪਾਂ ਜਿਹੜੀਆਂ ਵੀ ਆਪਾਂ ਕਹਿ ਦਿੰਦੇ 62 ਇੰਚ ਤੇ ਬਾਅਦ ਆਹ 25, 25.5 ਇੰਚ ਦੀ ਜਾਨੂੰ ਮਾਲ ਇੱਥੇ ਤੱਕ ਆਉਂਦਾ ਬਾਈ, ਚੱਲਦੀ ਜਿਹਦੇ ਵਿੱਚ ਦੇਖਿਆ ਜਾਨੂੰ ਤਾਂ ਪਿੱਛੇ ਛਾਣ ਜਾਂਦਾ। ਕੋਈ ਇੰਨਾ ਝਾੜ ਨਹੀਂ ਨਾ ਹੁੰਦਾ ਸੂਰਜਮੁਖੀ ਦਾ, ਇਹ ਤਾਂ ਮਸੀਂ ਕਿੱਲੇ ਦੀ 8-9 ਕੁਆਂਟਲ ਨਿਕਲਦੀ ਆ। ਬਾਕੀ ਠੀਕ ਆ, ਓਕੇ ਦੀ ਰਿਪੋਰਟ ਆ। ਜਿਵੇਂ ਫੁੱਲ ਆ ਗਿੱਲਾ ਨਾ, ਜਿਵੇਂ ਆਹ ਦੇ ਇਹਦੇ ਵਿੱਚ ਤੇ ਨਿਕਲਦਾ ਪਿੱਛੇ ਤੇ, ਫੁੱਲ ਦੇ ਉੱਪਰਲੇ ਪਾਸੇ ਨਹੀਂ ਹੈਗਾ ਮਾਲ ਇੰਨਾ, ਜਿਵੇਂ ਡੁੰਮਣਾ ਹੁੰਦਾ ਨਾ ਐਂ, ਆਹ ਵਿੱਚ ਤੇ ਨਿਕਲਦੀ ਆ ਗਿੱਲੀ ਜੀ, ਆਹ ਦੇ ਆ ਲੁੱਦੋ ਜੀ ਆ, ਆਹ ਏ ਗਿੱਲੀ ਜਮੇ ਗਾਰੇ ਵਰਗੀ ਪਈ ਆ। ਚਲੋ ਬਾਈ ਆਏਂ ਆ ਨਾ, ਕਈ ਵੀਰਿਆਂ ਨੇ ਸਲਾਹ ਦਿੱਤੀ ਸੀ, ਕਹਿੰਦੇ ਵੀਰੇ ਨਾ ਲਾ ਮਸ਼ੀਨ ਵੀ ਸੂਰਜਮੁਖੀ ਤੇ, ਵੀ ਗਾਲ ਦਿੰਦੀ ਆ। ਪਰ ਐਂ ਵੀਰੇ ਤੁਹਾਨੂੰ ਪਤਾ ਹੀ ਆ ਨਾ, ਚਲੋ ਲਾਲਚ ਹੁੰਦਾ ਵੀ ਕੰਮ ਮਿਲਦਾ, ਕੋਲ ਲਾਗੇ ਹੈਗਾ ਹਨਾ, ਕਿਹੜਾ ਦੂਰ ਆਏ ਆ ਕੋਈ ਵੀ ਪਿੰਡ ਦੇ, ਜਦ ਐਂ ਵੀ 400-500 ਕਿਲੋਮੀਟਰ ਤੇ ਜਾਣਾ। ਬਾਕੀ ਐਂ ਵੀ ਨਵੀਂ ਮਸ਼ੀਨ ਆ ਬਾਈ, ਅਜੇ ਨਾ ਕਿਹੜਾ ਰੰਗ ਰੁੰਗ ਉਤਰਿਆ, ਜੇ ਰੰਗ ਰੁੰਗ ਉਤਰਿਆ ਹੋਵੇ ਉਹ ਚੀਜ਼ ਨੂੰ ਤਾਂ ਨਾ ਇਹ ਚੀਜ਼ ਮਾਰਦੀ ਆ। ਪਰ ਐਂ ਵੀ ਚਲੋ ਹੁਣ ਚੀਜ਼ ਤਾਂ ਬਾਈ ਸੀਜ਼ਨ ਸਾਰੇ ਹੀ ਘਸਾਉਂਦੇ ਆ, ਸਲਾਹ ਵੀਰਾਂ ਨੇ ਚੰਗੀ ਦਿੱਤੀ ਸੀ, ਪਰ ਕੀ ਕਰੀਏ ਬਾਈ ਹਨਾ, ਇੱਥੇ ਜ਼ਬਾਨ ਕਰੀ ਵੀ ਤੀ ਮੇਰੀ ਬਾਈ ਗੈਲ, ਇਹਦੇ ਗੈਲ, ਮਨੀਸ਼ ਗੈਲ, ਉਹਦੇ ਕਰਕੇ ਫਿਰ ਆਪਾਂ ਨੂੰ ਆਉਣਾ ਪਿਆ। ਬਾਕੀ ਫੋਰ ਵੀਲ ਦਾ ਬੈੱਡਾਂ ਤੇ ਇਹ ਨਜ਼ਾਰਾ ਵੀ ਮਸ਼ੀਨ ਪਿੱਛੇ ਤੇ ਬਹੁਤੀ ਨਾ ਨੱਚਦੀ ਜੀ ਨਹੀਂ ਹੈਗੀ। ਇਹਦਾ ਵੀ ਰਾਜੂ ਟੈਸਟ ਕਰਕੇ ਦੇਖਣਾ ਲਾ ਕੇ ਲੀਵਰ। ਮੱਚੀ ਸਾਰੀ ਮਸ਼ੀਨ ਪੁੱਤ ਸਾਫ਼ ਕਰ ਦਿਆ ਕਰ ਰੋਜ਼, ਚੰਗਾ?
ਠੀਕ ਆ, ਠੀਕ।
ਹਾਂ, ਕੱਪੜਾ ਬਾਈ ਜੇ ਬਟਨ ਬੁਟਨ ਨਾ ਹੋਵੇ ਸ਼ਰਟ 'ਚ, ਝਰੀਟ ਪਾ ਦਿੰਦਾ ਹੁੰਦਾ ਬਟਨ। ਦੂਏ ਲੋਟ ਮਾਰ ਮਾਰ ਕੱਪੜਾ। ਹਾਂ, ਇਹ ਕੱਪੜਾ ਉੱਪਰ ਚੜ੍ਹ ਜਾ ਪੂੰਛ ਪਰ, ਸਾਰਾ ਗਰਦਾ ਗੁਰਦਾ ਹਨਾ। ਬਹੁਤ ਮਿਹਨਤ ਕਰੀ ਆ ਨਖਾਰ ਨੇ ਇਹਨੂੰ ਮਾਰ ਮਾਰ ਕੰਬਾਈਨ ਮੈਂ। ਇਹ ਤੇਰੀ ਡਿਊਟੀ ਆ, ਠੀਕ ਆ?
ਠੀਕ ਆ, ਠੀਕ।
ਹਾਂ।
कोई मोटी धार की छेनी दी है दादा?
ਕਿਆ? ਹੋਰ ਕੋਈ ਲੈ ਲਾ, ਪੈਨ ਲੈ ਲਾ ਕੋਈ।
ਇਹਦੇ ਸਟਾਰ ਹੀ ਹੁੰਦਾ ਇਹਦੇ ਵਿੱਚ।
ਦੇਖ ਤਾਂ ਕੱਢ ਕੇ।
ਨਹੀਂ, ਇਹਦੇ ਵਿੱਚ ਅੰਦਰ ਆਹ ਦੇਖ।
ਸਾਰੀ ਸ਼ਾਫਟ ਹਿਲਦੀ ਆ।
ਹਾਂ, ਜੇ ਅੰਦਰ ਸਟਾਰ ਆ ਫਿਰ ਤਾਂ ਹਿੱਲਣਾ ਹੀ ਆ ਇਹਨੇ।
ਦਿਖਾਈ, ਦਿਖਾਈ। ਸ਼ਾਫਟ ਹਿਲਦੀ ਆ, ਦਿਖਾਈ।
ਆਹ ਦੇਖ, ਅੰਦਰੋਂ ਹਿੱਲਦਾ। ਜੇ ਸਟਾਰ ਆ ਫਿਰ ਤਾਂ ਹਿੱਲਣਾ ਹੀ ਆ ਇੰਨਾ ਕੁ।
ਸਟਾਰ ਹੀ ਆ, ਫਿਰ ਗੇਅਰ ਨਾਲ ਜੁੜਿਆ, ਹੋਰ ਕਿਆ।
ਫਿਰ ਤਾਂ ਕੋਈ ਚੱਕਰ, ਕਿਉਂਕਿ ਸਟਾਰ ਤੋਂ ਇੰਨਾ ਹਟਦਾ ਵੀ ਹੁੰਦਾ।
ਹਾਂ, ਗੇਅਰ ਨਾਲ ਤਾਂ ਸਟਾਰ ਹੀ ਆ। ਮਾੜੀ ਹੱਥ ਦੇ ਨਹੀਂ ਪਿੱਛੇ ਲੈ ਜਾਣੀ ਗਰਾਰੀ।
ਹਾਂ, ਇਹਨੇ ਲਾ ਦੇਣਾ ਨਾਲ।
ਹਾਂ, ਤਾਂ ਹੀ ਤਾਂ ਜੇ ਉਹ ਪਰਲਾ ਵੀ ਖੋਲ੍ਹ ਕੇ ਦੇਖ ਲਈਂ ਕੇਰਾਂ। ਕਿ ਤਿੰਨ ਸਿਆੜ ਇਹਦੇ ਇੱਧਰ ਤੇ ਚੱਲਦੇ ਆ, ਤਿੰਨ ਪਰਾਂ ਤੇ ਚੱਲਦੇ ਆ।
ਚੂੜੀ ਤੇ ਨਾ ਮਾਰੀਂ।
ਹਾਂ, ਚੂੜੀ ਤੇ ਨਾੜੀ ਮਾਰੀਂ ਓਏ।
ਠੀਕ।
ਹਾਂ। ਲੈ।
ਧਿਆਨ ਨਾਲ।
ਤੂੰ ਆ ਮਾਰ ਰਾਜੂ।
ਆ ਫੜ, ਮੇਰੇ ਥੋੜਾ ਜਿਹਾ ਪੈਂਦਾ ਨਹੀਂ ਸੱਟ ਤਾਂ ਇਹੋ ਜਿਹੀ ਮਾਰੂ ਨਾ ਸਾਲੀ ਦੇ ਤੂੰ। ਛੋਟੀ ਛਾਣੀ ਲਿਆ ਤੂੰ, ਛੋਟੀ ਦੇ ਆ ਫੜ।
ਛੋਟੀ ਤੇ ਧਾਰ ਹੈਗੀ।
ਕੋਈ ਨਾ ਦਾਰ ਲਿਆ।
ਛੋਟੀ ਛੈਣੀ ਦੀ ਹੈ।
ਛੋਟੀ ਵੀ ਥੱਲੇ ਰੱਖ ਲੈ ਸਮਾਨ ਉੱਪਰ ਨਹੀਂ।
ਪੈਨ ਲਿਆ ਪੁੱਤ, ਪੈਨ ਉਹ ਕੋਈ ਇੱਥੇ ਵਿੱਚ ਤੇ।
ਉਹ ਇੱਕ ਉਹ ਰੱਖਿਆ ਸੀ ਠੋਕੂ ਜਿਹੇ ਚ।
ਸਭ ਤੋਂ ਛੋਟੀ ਲਾ ਆਏਗੀ ਲਾ ਦੀ।
ਠੀਕ ਆ ਰਾਜੂ, ਚੱਲਦੇ ਆ ਫੇ ਅਸੀਂ।
ਠੀਕ ਆ।
ਠੀਕ ਆ ਯੂਪੀ?
ਠੀਕ ਹੈ।
ਠੀਕ ਆ, ਯੂਪੀ ਪੰਜਾਬ ਮਿਕਸ ਹੋ ਗਿਆ ਹੁਣ ਅੱਜ, ਹਨਾ? ਮੱਛਰ ਸਾਲਾ ਬਹੁਤ ਹੋ ਰਿਹਾ ਨਾ, ਖਾਂਦਾ ਹੈ।
ਮੱਛਰ ਹੀ ਬੜੀ ਹੈ, ਬੜਾ ਮੱਛਰ
ਚੱਲ ਅੱਜ ਦਾ ਦਿਨ ਕੱਢ ਲਓ, ਕੱਲ ਨੂੰ ਡੇਰਾ ਉਧਰ ਹੀ ਲੈ ਜਾਣਾ।
ਮੱਛਰ ਹੀ ਬੜਾ।
ਖੇਤਾਂ ਦੇ ਵਿੱਚ ਮੱਛਰ ਤੈਨੂੰ ਪਤਾ ਹੀ ਆ ਵੀ ਹੁੰਦਾ ਹੀ ਆ। ਤੁਸੀਂ ਸਕੰਜਾ ਗਲਤ ਖੋਲਿਆ, ਸਕੰਜਾ ਤੁਸੀਂ ਉੱਥੇ ਹੀ ਖੋਲ ਕੇ ਆਉਣਾ ਤਾ। ਮੈਨੂੰ ਫੋਨ ਲਾਉਂਦਾ ਸਕੰਜਾ ਖੋਲਣ, ਮੈਨੂੰ ਤਾਂ ਐ ਵੀ
ਉਹ ਇਹਨੇ ਸਾਨੂੰ ਦੱਸਿਆ ਹੀ ਨਹੀਂ, ਮੈਨੂੰ ਤਾਂ ਐ ਸੀ ਵੀ ਅੱਡੇ ਤੇ ਕਿਤੇ ਹੋਰ ਲੈ ਕੇ ਚੱਲੇ।
ਉਹਨੇ ਦੱਸਿਆ ਨਹੀਂ, ਉਹ ਅੱਗੇ ਅੱਗੇ
ਨਹੀਂ ਨਹੀਂ, ਮੈਨੂੰ ਦੱਸਦਾ ਨਾ ਵੀ ਸਕੰਜਾ ਕਿੱਥੇ ਲਾਈਏ, ਭਾਵੇਂ ਪੁੱਛ ਲੈਂਦਾ। ਮੈਂ ਤੈਨੂੰ ਕਹਿਣਾ ਵੀ ਸਕੰਜਾ ਲਾ ਕੇ ਹੀ ਕਟਰ ਪਾਈ।
अरे वो तो पूछ रहे थे ये की जुगाड़ बनाया है, की
ਹਾਂ,
ਉਹ ਪੁੱਛ ਰਿਹਾ ਕੀ ਆਈ ਹੈ।
जुगाड़ बनाया है
ਕਿਹੜਾ
ਉਹ ਤਾਂ ਕਹਿੰਦਾ
ਹਾਂ, ਸਿਕੰਜੇ ਨੂੰ
सकंजा।
ਸੂਰਜਮੁਖੀ ਵੱਢਣ ਵਾਲਾ ਲੱਗਦਾ ਸੀ।
कहने ये की जुगाड़ बनाया हैगा।
ਉਹ ਸਮਝ ਰਿਹਾ ਕਿ ਇਹਨੂੰ ਵੱਟਣਾ ਹੀ ਹੈ ਦੇਖੋ।
ਤੁਸੀਂ ਕਹਿਣਾ ਨਾ ਕਿ ਅੱਛਾ
ਹਾਂ
कहने थे इतना ही पढ़ना है कि
ਵੀ ਸਕੰਜੇ ਨਾਲ ਵੱਢਣਾ ਹੈ।
ਹਾਂ,
ਠੀਕ ਆ ਹੁਣ? ਠੀਕ ਆ।
ਬਸ ਠੀਕ ਆ, ਬਹੁਤੀ ਰਾਈਡ ਵੀ ਨਹੀਂ ਚਾਹੀਦੀ।
ਬਹੁਤ
ਸਾਰੇ ਐਡਲ ਜੇ ਕਰਦਾ ਕਰ ਲਾ ਗਲੀਸਾ, ਮੂਹਰੇ ਵਾਲਾ ਵੀ ਖੋਲ ਲਾ। ਹੁਣ 2 ਮਿੰਟ ਲੱਗਣੇ ਆ, ਹੁਣ ਲੱਗਿਆ ਹੋਇਆ।
ਠੀਕ, ਕੋਈ ਚੱਕਰ ਨਹੀਂ।
ਆ ਵੀ ਖੋਲ ਲਾ।
ਜ਼ਿਆਦਾ ਟਾਈਟ ਕਰ ਦੇਂਗੇ तो बहुत ये ਹੋ ਜਾਏਗਾ।
ਹੋਰ ਹੈ ਕੋਈ ਹੁਣ ਕਿਹੜਾ ਐ ਵੀ ਚੱਲ ਇਹ ਸਾਲਾ ਜੇ ਕਿਤੇ ਐਡਲ ਜਾਂ ਜਾਮ ਹੋ ਗਿਆ, ਸਾਰਾ ਕੁਝ ਰਗੜੂ ਇਹ। ਚੱਲੀਏ, ਜਾਈਏ ਵੀ ਅਸੀਂ।
ਜਾਓ ਜਾਓ, ਲੈ
ਆਓ ਜਾਓ, ਠੀਕ।
ਮੈਂ ਕੱਟ ਕੇ ਆਉਣਾ ਖੂਹ ਮੱਕੀ ਦਾ, ਕੋਈ ਕੱਢ ਕੇ ਆਉਣਾ ਖਾਊ ਤੁਹਾਡੇ ਵਾਸਤੇ,
ਚਾਬੀ।
ਹਾਂ ਠੀਕ ਹੈ।
ਹੈ ਕਿ ਨਹੀਂ? ਸੂਰਜਮੁਖੀ ਇੱਥੇ ਕਿਹੜਾ ਵੀ ਬਹੁਤ 3 ਮਹੀਨੇ ਮਸ਼ੀਨ ਚੱਲਣੀ ਆ, 10 ਦਿਨ ਨੂੰ ਨਿਬੜ ਜਾਣਾ ਕੰਮ ਉਰੇ।
ਹਾਂ
5-7 ਦਿਨ ਲੱਗ ਜਾਣੇ ਆਪਣੇ ਵਧੀਆ ਉਰੇ। ਆਪਾਂ ਲੇਟ ਹੋ ਗਏ ਨਾ 2-3 ਦਿਨ।
ਹੂੰ ਹੂੰ
ਠੀਕ ਆ ਰਾਜੂ, ਫਿਰ ਜਾਂਦੇ ਆ ਜੀ।
ਠੀਕ ਹੈ ਜੀ।
ਠੀਕ ਠੀਕ,
ਠੀਕ ਆ, ਉੱਪਰ ਚੜ੍ਹ ਕੇ ਪੈ ਜਾਓ ਮਸ਼ੀਨ ਦੇ।
Okay okay.
ਠੀਕ ਆ, ਇਹਦੇ ਨੀ ਲੜਦਾ ਮੱਛਰ ਦਾ, ਦਿਲਾ ਬਨੈਣ ਪਾਈ ਫਿਰਦਾ ਹੈਂ।
मच्छर तो काट रहे हैं, क्या करें।
ਕਾਟ ਰਹਾ। ਤੁਹਾਨੂੰ ਉਹ ਲਿਆ ਕੇ ਤਾਂ ਟੂਬ ਜੀ ਲਿਆ ਕੇ ਦਊਂਗਾ ਕੱਲ ਨੂੰ।
ਟੂਬ ਜਿਹਨੇ ਮੱਛਰਦਾਨੀ ਕਹਿ ਦੀ ਉਹਨੂੰ, ਮੱਛਰਦਾਨੀ ਲਾ ਲੈ।
ਮੱਛਰਦਾਨੀ ਕਿੱਥੇ ਕਿੱਥੇ ਲਾਉਂਗੇ ਤੁਸੀਂ?
ਮੱਛਰਦਾਨੀ ਲਾ ਲਾਂਗੇ ਇੱਧਰ ਇੱਥੇ, ਮੱਛਰਦਾਨੀ ਥੱਲੇ ਸੋ ਜਾਇਆ ਕਰਾਂਗੇ।
ਹੈਂ? ਉਹ ਨਹੀਂ ਨਹੀਂ, ਉਹ ਉੱਪਰ ਪੈ ਜਾਓ ਜਾਲੀ ਪਰ।
ਲੈ ਲੋਕ ਪਲਾਸ ਲੈ।
ਰਾਜੂ ਤੂੰ ਮੰਜਾ ਚੜਾ ਲਈ ਉੱਪਰ, ਮੰਜੇ ਤੇ ਨਹੀਂ ਤੂੰ ਜਾਲੀ ਪਾਈ ਨਾ, ਟੈਂਕ ਪਾ ਦੀ, ਟੈਂਕ 'ਤੇ ਦੋ ਬੰਦੇ ਪੈ ਜਾਂਦੇ ਆਰਾਮ ਗੱਲ।
ਟੂਬ ਜੀ ਆ ਜਾਏਗੀ ਤੇ ਉਹ ਲਾ ਲਿਆ ਕਰਨਾ
ਹਾਂ ਬਸ ਆਪਾਂ ਨੇ ਕੱਢੀ ਆ ਨਾ ਉਹ ਤਾਂ।
ਨਾ। ਉਹ ਦੂਜੀ ਆ
ਅੰਦਰ ਤੇ ਨਹੀਂ, ਉੱਪਰ ਵਾਲੀ ਹੋਣੀ ਐ।
ਉੱਪਰ ਵਾਲੀ ਤਾਂ ਇਹਦੀ ਆ।
मिला लेंगे।
ਉਹ ਆਪਾਂ ਛੱਡੀ ਨਹੀਂ, ਹੁਣ ਪਾਈ ਨਹੀਂ, ਕੱਢੀ ਆ ਇਹ।
हाँ हाँ वो।
ਹਾਂ, ਸਿੱਧੀ ਹੋ ਗਈ ਲਾਈਨ ਹੁਣ ਉਹਦੇ ਨਾਲ।
ਹਾਂ ਜੀ, ਹੁਣ ਤਾਂ ਸੈੱਟ।
ਉਹ ਠੀਕ ਆ। ਤੇ ਐਗਜ਼ਾਮ ਟਾਈਟ ਆ ਵੀ ਦੇਖਤਾ। ਇਹਦਾ ਜੱਦਾ ਕੱਟ ਲਿਆਂਦਾ ਆਪਾਂ ਨੇ, ਗਰੀਸ ਨਹੀਂ ਕਰਿਆ ਇਹਨੂੰ ਤਾਂ।
ਉਹਦੇ ਨਾਲੋਂ ਠੀਕ ਆ ਥੋੜਾ ਜਿਹਾ, ਜਾਣੀ ਹੈਗਾ ਉੱਦਾਂ।
ਕਿੱਥੇ ਗਿਆ ਨੋਕੜਾ ਤੋਂ ਆ।
ਉਹ ਹੈਗਾ।
ਆਹ ਰਹਿ ਗਿਆ ਵਾਲਾ ਪਾਰਟ ਜਿਹਾ, ਇਹ ਵੀ ਲਾਉਣਾ ਤਾਂ ਯਾਰ, ਵੈਲਡਿੰਗ ਲਾਈਟ ਨਹੀਂ ਹੈਗੀ।
ਲਾ ਲਾਂਗੇ, ਲਾ ਲਾਂਗੇ।
ਹੈਂ, ਜੇ ਸਵੇਰੇ ਲਾਈਟ ਹੋਈ ਨਾ ਰਾਜੂ ਰੇ, ਉਸ ਨੂੰ ਕਟਰ ਲਾ ਕੇ ਪਹਿਲਾਂ ਵੈਲਡਿੰਗਾਂ 'ਚ ਮੋਟੇ ਮੋਟੇ ਟਾਂਕੇ ਲਾ ਲਈ ਦੋ ਤਿੰਨ, ਬਹੁਤੇ ਨਾ ਲਾਈ, ਸਿੱਧਾ ਜਿਹਾ ਰੱਖ ਕੇ।
ਹੂੰ।
ਦਿਲ ਗਰੀਸ ਕਿਹੋ ਜਿਹਾ ਕੰਪਨੀ ਵਾਲਾ, ਦੋ ਸੀਜ਼ਨ ਲਾਤੇ, ਦੋ ਵਾਰ ਕਟਰ ਧੋ ਹੋ ਗਿਆ।
ਇਹ ਨੀਲਾ ਜਿਹਾ ਹੁੰਦਾ ਨਾ, ਨੀਲਾ ਜਿਹਾ ਜੈਲ ਗਰੀਸ ਹੀ ਆ।
ਹੈਂ, ਵਧੀਆ ਗਰੀਸ ਆ।
ਇਹ ਸਾਲਾ ਬੜਿਆਂ ਚੋਂ ਵੀ ਨਿਕਲਦਾ।
ਆ ਨੀਲਾ ਜਿਹਾ ਦੇ ਲਈ ਚ ਵੀ ਹਜੇ ਉੱਕਣੇ ਪਿਆ ਗਰੀਸ ਹੈ ਨਾ।
ਹਾਂ, ਬੜਿਆਂ ਚੋਂ ਵੀ ਨਿਕਲਦਾ।
ਦੋ ਵਾਰ ਨਾਲੇ ਬੈਰਾਂ ਉਹ ਧੋਤੀ, ਧੋਤਾ ਕਟਰ।
ਆ ਦੇਖ, ਇਹ ਚੱਲਦਾ ਹਲੇ ਰਲਾ।
ਨਹੀਂ, ਉਹ ਵੀ ਠੀਕ ਤਾਂ, ਪਰ ਹੁਣ ਐਵੇਂ ਜੇ ਭਰ ਦੇ
ਲੈ ਭਰ ਦੇ ਤੂੰ ਇਹ 'ਚ ਵੀ। ਹਾਂ, ਖਾਲੀ ਸੀ।
ਬੱਜੀ, ਭਰ ਦੇ ਪੁੱਤ, ਭਰ ਦੇ, ਹਿੰਮਤ ਗੱਲ ਦੱਬ ਦੇ ਚੰਗੀ ਤਰ੍ਹਾਂ, ਉਂਗਲੀ ਤੇ ਹੁਣੀ ਵਜਾ ਕੇ ਰੱਖ, ਬੰਨ ਕੇ ਰੱਖ ਤੂੰ ਉਂਗਲੀ ਨੂੰ ਮੂਹਰੇ ਤੇ,
ਲੈ ਉਰੇ। ਨਾ, ਮੈਂ ਭਰ ਦਿੰਦਾ, ਲਿਆ।
ਮੂਹਰੇ ਤੇ ਬੰਨ ਕੇ ਰੱਖ ਇਹਨੂੰ।
ਬੰਨੇ ਤੇ ਗਰਮੀ ਨਾਲ ਸਾਲਾ ਬੰਨੇ ਤੇ ਫਿਰ ਹਰਾ ਜਿਹਾ ਹੋ ਗਿਆ।
ਵੱਜੀ ਫਿਰ ਤਾਂ ਸੱਟ ਹੋਰ ਵੱਜਦੀ ਆ।
सिंगल पट्टी बांधो, सिंगल पट्टी।
ਹੈਂ,
तो जाली आई नहीं आंदी
ਗਿੱਲੀ ਕਰ ਲੈ, ਪਰ ਗਿੱਲੀ ਕਰੇ ਤਾਂ ਕੰਮ ਖਰਾਬ ਹੋਊਗਾ।
ਨਹੀਂ, ਜੇ ਬੰਨਦਾ ਜਾਂ ਗਿੱਲੀ ਕਰਦਾ ਨਾ, ਫਿਰ ਤਾਂ ਖੂਨ ਜਿਹਾ ਆਉਣ ਲੱਗ ਜਾਂਦਾ ਸਾਲਾ ਉਦਾਂ ਹੀ।
ਨਹੀਂ ਨਹੀਂ, ਊਂ ਬੰਨ ਕੇ ਰੱਖਿਆ ਕਰ ਮਾੜਾ ਜਿਹਾ, ਨਹੀਂ ਤੈਨੂੰ ਦਸਤਾਨਾ ਲਿਆ ਦੂੰ, ਦਸਤਾਨਾ ਪਾ ਲਈ।
ਬੈਂਡੇਡ ਲਾ ਲਈ, ਉਹ ਦੂਜਾ ਬੈਂਡੇਡ ਆਂਦਾ ਇੱਕ।
ਹੈਂ
ਨਹੀਂ, ਇੱਦਾਂ ਹੀ ਠੀਕ ਆ, ਚੱਲਣ ਦੇ, ਦੇਖੀ ਗਰਦ
ਉਦਾਂ ਤਾਂ ਠੀਕ ਹੋ ਗਈ ਆ।
ਹਾਂ,
इस
ਹੋ ਜੇ।
ਉਦਾਂ ਤਾਂ।
पे वो आ जाए, क्या बोलते हैं।
ਉਹ ਬ੍ਰੇਕ ਆਇਲ ਪਿਆ ਹੋਣਾ ਆਪਣੇ ਕੋਲ।
ਹਾਂ, ਬ੍ਰੇਕ ਵਾਲ ਤੋਂ ਕਰ ਦੇਗਾ ਚੰਗੀ ਤਰ੍ਹਾਂ।
ਲੋੜੇ ਨਹੀਂ ਬ੍ਰੇਕ, ਫਿਰ ਦਵਾਈ ਨਹੀਂ ਕੰਮ ਕਰਦੀ, ਬ੍ਰੇਕ ਲੱਗ ਗਿਆ ਜਿੱਥੇ।
ਦਵਾਈ ਹੁਣ ਹੈ ਹੀ ਨਹੀਂ, ਲਿਆਇਆ ਹੀ ਨਹੀਂ, ਭੁੱਲ ਗਿਆ ਮੈਂ।
ਮੈਂ ਲੋੜ ਹੀ ਨਹੀਂ ਪੈਣੀ ਹੁਣ ਤੈਨੂੰ, ਸੈਪਟਰਾਂ ਦਾ ਪੱਤਾ ਲਿਆ ਦੂੰਗਾ ਇੱਕ ਗੋਲੀ, ਊਂ ਖਾ ਲਿਆ ਕਰ ਰੋਜ਼ ਉਹ।
ਨਹੀਂ, ਉਹ ਸਿਰ ਦੁਖਣ ਲਾ ਦਿੰਦੀਆਂ ਸਾਲੇ, ਅੱਗੇ ਪਾਗਲ ਕਰਤਾ ਦਵਾਈਆਂ ਨੇ।
ਚੱਲ ਠੀਕ ਆ, ਮੈਂ ਜਾਨਾ, ਮੋਟਰ ਨਾਲ ਲਾ ਲਿਓ ਚੰਗਾ ਚਾਹ ਚੂਹ ਨੂੰ ਇਹਨੂੰ, ਚਾਹ ਚੂਹ ਨੂੰ।
ਕੋਈ ਨਹੀਂ,
ਜੇ ਮਨੀਸ਼ਰ ਨੂੰ ਕਾਹਨੂੰ ਤੰਗ ਕਰਨਾ ਵੀ ਇਹਨੂੰ ਥੱਕਾ ਰਿਹਾ ਸਾਰੀ ਜਿਹੜੀ ਮਸ਼ੀਨ, ਡਰਾਈਵਰ ਨਹੀਂ ਹੈਗੇ ਤੇ ਕੋਈ ਆਪੇ ਚਲਾਉਂਦਾ ਮਸ਼ੀਨ।
ਕੋਈ ਨਹੀਂ।
ਮੋਟਰ ਲਾ ਲਿਓ, ਢਾਬੇ ਕੋਲ ਆ
ਨਾ, ਕਿਹਦੇ ਕੋਲ ਆ ਮਸ਼ੀਨ?
ਠੀਕ ਹੈ, ਠੀਕ।
ਉਹਦੇ ਕੋਲ, ਮਨੀਸ਼ ਕੋਲ, ਜਿਹੜਾ ਮੈਨੂੰ ਲੈ ਗਿਆ ਤਾਂ ਨਾਲ ਹੁਣ ਪਤਲਾ ਜਿਹਾ ਆਇਆ ਤਾਂ ਕੱਪੜੇ ਲਿਬੜੇ ਜਿਹਦੇ, ਤਾਂ ਹੀ ਤੈਨੂੰ ਲੈ ਕੇ ਮੈਂ, ਮੈਨੂੰ ਕਹਿੰਦਾ ਬੈਰਿੰਗ ਪਵਾ।
ਅੱਛਾ।
ਮੈਂ ਕਿਹਾ ਚੱਲ ਮੈਂ ਰਾਜੂ ਨੂੰ ਕਹਿ ਦੇਣਾ, ਬਚੀ ਲੈ ਜੀ ਨਾਲ, ਇਹਨੂੰ ਛੱਡ ਜੀ ਇੱਥੇ ਹੀ। ਬੰਦੇ ਹੈਗੇ ਆ ਉਹਦੇ ਕੋਲ ਚਾਰ ਪੰਜ ਉੱਥੇ, ਉਹਦੇ ਉਹ ਚਕਾਉਣੇ ਵਾਲੇ। ਚੱਕ ਥਲ ਕਹਿੰਦੇ ਤੁਸੀਂ ਖੋਲ ਦਿਓ, ਚੈਨ ਦੇ ਲੌਕ ਖੋਲ ਕੇ ਛਾਟ ਮਗਰ ਤੇ ਕੱਢ ਕੇ, ਚਾਹੇ ਸਵੇਰੇ ਪਾਈ ਸਾਜਰੇ ਚ ਪਾਉਣੀ ਆ। ਆਹੋ, ਜਿੱਕਣਾ ਤੈਨੂੰ ਲੋਟ ਲੱਗੇ ਉੱਕਣਾ ਕਰ ਲਈ, ਠੀਕ ਆ? ਚੰਗਾ, ਮੈਂ ਜਾਣਾ ਹੁਣ। ਚਾਚਾ ਤਾਂ ਆਪਣਾ ਬਹਿ ਗਿਆ ਵਿੱਚ, ਤੇ ਕੀੜੇ ਲੜਦੇ ਆ ਹੁਣ। ਓ ਚਾਚਾ, ਟਾਕੀ ਲਾ ਲਾ, ਮੱਛਰ ਕਾਹਨੂੰ ਮਾਰਨ ਲੱਗਿਆ ਨੂੰ ਵਿੱਚ, ਫੇਰ ਗਿੱਟੇ ਖਾਊਗਾ ਮੱਛਰ।
ਆ ਜਾ।
ਹੋ ਹੁਣ ਮੱਛਰ ਫੇਰ ਕੀੜੇ ਖਾਊਗਾ ਤਾਂ ਲੱਤਾਂ ਖਾਊਗਾ ਫੇਰ ਆਪਣੀਆਂ।
ਹੂੰ।
ਹੈਂ, ਓ ਚਾਚਾ, ਕਿਵੇਂ ਏਰੀਆ ਵਧੀਆ ਹੈਂ?
ਵਧੀਆ ਏਰੀਆ ਦਾ। ਠੀਕ ਆ।
ਠੀਕ ਆ। ਆਹ ਮੱਛਰ ਵੜ ਗਿਆ ਚਾਚਾ, ਬੱਚਾ ਲੜ ਗਿਆ ਮੇਰੇ ਬਾਂਹ ਤੇ।
ਇਹ ਸਾਲੇ ਨਿਕਲ ਜਾਣਾ ਬਾਹਰ।
ਬਾਕੀ ਆਪਾਂ ਜਾਂਦੇ ਹਾਂ ਹੁਣ ਹਨਾ, ਏਰੀਆ ਮੱਕੀ ਦਾ ਨਾ ਥੋੜਾ ਜਿਹਾ ਉਹ ਕਰਨਾ ਆਪਣੇ।
ਰੱਬ ਭਲਾ ਕਰੇ, ਮੱਕੀ ਵਾਲੇ ਏਰੀਏ ਜਾਣਾ ਕੱਲ੍ਹ ਨੂੰ, ਦੇਖਣਾ ਨਾ, ਸਿਲੈਕਟ ਕਰਕੇ ਆਉਣਾ ਏਰੀਆ। ਬਾਕੀ ਲਵਾ ਤਾ ਰਾਜੂ ਉਹਨਾਂ ਦਾ ਡੇਰਾ ਇੱਥੇ ਜੰਗਲ 'ਚ ਮੰਗਲ। ਉਹ ਆਪਣੇ ਸਕੰਜਾ ਸਕੁੰਜਾ ਲਾ ਲਿਆ। ਇੱਧਰ ਸਾਹਮਣੇ ਮੋਟਰ ਹੈਗੀ ਆ, ਚਲੋ ਨਹਾਉਣ ਧੋਣ ਨੂੰ। ਬਾਕੀ ਵਧੀਆ ਚੱਲੀ ਆ ਮਸ਼ੀਨ ਹਨਾ ਚਾਚਾ? ਓਕੇ ਚੱਲੀ ਆ?
ਬਹੁਤ ਵਧੀਆ, ਬਹੁਤ ਵਧੀਆ।
ਹੈਂ?
ਬਹੁਤ ਵਧੀਆ ਚੱਲਦੀ ਆ।
ਵਧੀਆ, ਓਕੇ ਦਾ ਕੰਮ ਮੰਨਦੇ ਤੇ ਕਿਸਾਨ।
ਹੋਰ।
ਹੈਂ?
ਬਹੁਤ ਵਧੀਆ।
ਹਾਂ, ਨਹੀਂ, ਮਸ਼ੀਨ ਵਧੀਆ ਚੱਲੀ ਆ, ਬਾਬੇ ਦੀ ਕਿਰਪਾ ਕਹਿ ਲਾ। ਚਲੋ, ਸਭ ਦੀ ਇੱਕਣੇ ਚੱਲੇ, ਪਰਮਾਤਮਾ ਅੱਗੇ ਅਰਦਾਸ ਆ। ਬਾਕੀ ਮਿਲਾਂਗੇ ਹੁਣ ਨਾ ਨੈਕਸਟ ਵੀਡੀਓ ਦੇ ਵਿੱਚ। ਤੁਹਾਨੂੰ ਇਹ ਖੇਤ ਵੱਢ ਕੇ ਕੱਲ੍ਹ ਨੂੰ ਫੇਰ ਮਸ਼ੀਨ ਉਹ ਪਰਾਂ ਜਾਊਗੀ ਜਿੱਥੇ ਲਾਈਟਾਂ ਬਲਦੀਆਂ, ਉਹ ਵੀ ਦਿਖਾਵਾਂਗੇ ਤੁਹਾਨੂੰ। ਕੱਲ੍ਹ ਨੂੰ ਤਾਂ ਨਹੀਂ ਦਿਖਾਉਂਦੇ, ਪਰਸੋਂ ਨੂੰ ਦਿਖਾਵਾਂਗੇ। ਚਲੋ, ਜਦ ਤੱਕ ਰੱਬ ਰਾਖਾ, ਮਿਲਾਂਗੇ ਕਿਸੇ ਅਗਲੀ ਵੀਡੀਓ 'ਚ। ਠੀਕ ਨਹੀਂ ਚਾਚਾ?
ਹਾਂ, ਵਧੀਆ, ਵਧੀਆ।
ਚਾਚਾ ਹੁਣ ਸਹੀ ਅਸੀਂ ਸਾਡੇ ਨਾਲ ਹੀ ਰਹੂਗਾ ਹੁਣ ਇਹ। ਓਕੇ ਜੀ, ਮਿਲਦੇ ਹਾਂ ਹੁਣ ਕਿਸੇ ਨੈਕਸਟ ਵੀਡੀਓ ਦੇ ਵਿੱਚ।